ਜੀ।
ਸਤਿ ਸ੍ਰੀ ਅਕਾਲ।
ਹੋਰ ਫੇਰ ਕੀ ਹਾਲ ਚਾਲ ਆ ਜੀ?
ਹਾਲ ਹੈ, ਗਰਮੀ ਬਹੁਤ ਲੱਗਦੀ ਆ।
ਆ ਢਾਂਗੂ ਬੜਾ ਵਧੀਆ ਫੜਿਆ ਆ, ਮੈਂ ਕਹਿੰਦਾ ਐਨ ਲਾਈਆ ਉੱਪਰ ਕੈਕ ਸੁੰਬਾ ਵਾਲਾ ਕੇ।
ਉਹ ਟਾਂਗੂ ਮੈਂ ਕਿਹਾ ਉਹ ਨਿਆਣੇ ਦਵਾਈ ਦੇ ਪੈਸੇ ਨਾ ਮੰਗਣ।
ਅੱਛਾ ਬਾਬਾ ਜੀ, ਮੈਨੂੰ ਇਹ ਦੱਸੋ, ਤੁਹਾਡਾ ਨਾਮ ਕੀ ਆ?
ਹਾਂ। ਨਾਮ ਕਰਨੈਲ ਸਿੰਘ, ਪਿੰਡ ਗਰਚੇ।
ਪਿੰਡ? ਉਮਰ ਕਿੰਨੀ ਕੁ ਹੋਊਗੀ?
ਉਮਰ ਤਰਾਸੀ ਚ ਵੜ ਗਿਆ।
ਰੋਲਿਆ ਵੇਲੇ ਦੀ ਗੱਲ ਦੱਸੋ।
ਰੌਲਿਆਂ ਵੇਲੇ ਸਾਨੂੰ ਸੁਰਤ ਹੈਗੀ ਆ।
ਅੱਛਾ, ਕੀ ਕੀ ਹੋਇਆ?
ਵੱਢ ਵਢਾਂਗਾ ਹੋਇਆ, ਹੋਰ ਗਿਆ ਬੰਦੇ ਬੰਦਿਆਂ ਨੂੰ ਬੰਦੇ ਵੱਢੀ ਜਾਂਦੇ ਸੀ।
ਅੱਛਾ, ਤੇ ਫਿਰ ਔੜ ਵਾਲਾ ਮਾਮਲਾ ਦੱਸੋ, ਕੀ ਗੱਲ ਸੀਗੀ ਮਾਲਾ ਵਾਲਾ?
ਆਹੋ। ਮਾਲਾਂ ਦਾ ਔੜ ਨੂੰ ਮਾ- ਔੜ ਕਹਿੰਦੇ ਸੀ, ਔੜੀਆਂ ਨੂੰ ਚੜ- ਚੜ੍ਹਾਈ ਕਰ ਦੇਣੀ ਆ। ਸਾਡੇ ਪਿੰਡ ਇੱਧਰ ਮਾਲਾਂ ਵਾਲੇ ਸੰਤਾਂ ਨੂੰ ਕਹਿੰਦੇ ਕਿਹਾ ਵੀ ਉਹਨੇ ਚੜ੍ਹਾਈ ਕਰ ਦੇਣੀ ਪਹਿਲਾਂ ਭੂਰੀ ਵਾਲਿਆਂ ਨੇ।
ਉਹ ਸੰਤ ਭੂਰੀ ਵਾਲਿਆਂ ਨੇ ਕਿਹਾ ਸੀ? ਅੱਛਾ।
ਉਹਨੇ ਕਹਿੰਦੇ ਚੜ੍ਹਾਈ ਪਹਿਲਾਂ ਕਰਵਾਤੀ।
ਹਾਂ।
ਇਹ ਕਹਿੰਦੇ ਮਾਲਾਂ ਵਾਲੇ ਪੂਰੇ ਜਾਣ ਨਾ ਗਾਹਾਂ।
ਅੱਛਾ, ਮਾਲਾ ਵਾਲੇ ਜਾਂਦੇ ਨਹੀਂ ਸੀ, ਹੈਂ?
ਉਹ ਜਾਣੇ ਉਹ ਸੰਤ ਸੰਤ ਵੀ ਕਿਤੇ ਤੇ ਗਏ, ਉਹ ਨਹੀਂ ਕਿਹਾ ਕਿ ਮਾਲਾਂ ਵਾਲੇ ਗਏ ਗਾਹਾਂ।
ਹਾਂ।
ਅਖੇ ਜੀ ਉਹਦਾ ਪਿੱਛੇ ਨੂੰ ਖਿੱਚ ਦਿਓ, ਕਹਿੰਦਾ ਇਹਨਾਂ ਦਾ ਇੱਕ ਮਰਨਾ ਫੇਰ ਨਹੀਂ ਗਾਹਾਂ ਜਾਣਾ।
ਅੱਛਾ, ਜਾਣੀ ਬੰਦਾ ਮਰਨਾ ਕੋਈ। ਤੇ ਕਿਹੜਾ ਮਰਿਆ ਸੀਗਾ?
ਬੰਦਾ ਇੱਕ ਇਹਨਾਂ ਦਾ ਮਰ, ਉਹ ਅਮਰ ਸਿੰਘ ਨਾਂ ਹੁੰਦੇ ਤੇ ਦੱਸਦੇ ਹੁੰਦੇ ਸੀ ਅਮਰ ਸਿੰਘ ਮਰਿਆ, ਉਹ ਗੋਲੀ ਲਾ ਕੇ ਮਰਿਆ।
ਉਹ ਕਾਹਦੇ ਨਾਲ ਮਰ ਗਿਆ ਸੀਗਾ ਫਿਰ? ਅੱਛਾ, ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹਦੇ ਬਾਅਦ ਫੇਰ ਕਹਿੰਦੇ ਮਾਲਾਂ ਵਾਲੇ ਗਾਹਾਂ ਚੱਲ ਗਿਆ, ਫੇਰ ਵੱਢ ਵਟਾਂਗਾ ਕੀਤਾ, ਫੇਰ ਭਾਜਾਂ ਪੈ ਗਈਆਂ।
ਅੱਛਾ, ਆਪਣੇ ਪਿੰਡ ਜਦੋਂ ਸੀਗੇ ਤੁਸੀਂ ਉਦੋਂ, ਚਲੋ ਸਾਨੂੰ ਤਾਂ ਨਹੀਂ ਸੁਰਤ ਹੈਗੀ, ਇਹ ਕਿਹੜੀ ਕਿਹੜੀਆਂ ਬਰਾਦਰੀਆਂ ਸੀਗੀਆਂ ਉਸ ਵੇਲੇ?
ਬਰਾਦਰੀਆਂ ਲਲਾਰੀ ਵੀ ਸੀ, ਗੁੱਜਰ ਵੀ ਸੀਗੇ, ਤੇਲੀ ਵੀ ਸੀਗੇ, ਇਹ ਸਾਰੇ ਹੀ ਸੀਗੇ।
ਅੱਛਾ, ਇਹ ਮੁਸਲਮਾਨ ਕਿੰਨੇ ਕੁ ਘਰ ਸੀਗੇ?
ਇਹ ਮੁਸਲਮਾਨ ਹੀ ਸੀ ਸਾਰੇ, ਤੇਲੀ ਵੀ, ਗੁੱਜਰ ਵੀ, ਲਲਾਰੀ ਵੀ, ਸਾਰੇ।
ਅੱਛਾ, ਫਿਰ ਤੁਸੀਂ ਤੁ- ਤੁਸੀਂ ਉਸ ਵੇਲੇ ਕੀ ਕੰਮ ਕਾਰ ਕਰਦੇ ਹੁੰਦੇ ਸੀਗੇ ਉਦੋਂ?
ਅਸੀਂ ਤਾਂ ਰੋਟੀ ਖਾ ਕੇ ਇੱਥੇ ਗਵਾਉਣ ਜੋਗੇ ਹੀ ਸੀ।
<laughs> ਅੱਛਾ, ਖੇਤੀਬਾੜੀ ਦਾ ਸੀਗਾ।
ਹਾਂ, ਖੇਤੀਬਾੜੀ ਹੁਣ ਚੱਲਦੀ ਸੀ ਪਹਿਲਾਂ, ਪੱਠੇ ਪੁੱਠੇ ਘਰਦਿਆਂ ਨੂੰ ਕਹਿਣਾ ਪੱਠੇ ਵੱਢ ਦਿਓ, ਬਸ ਇੰਨਾ ਕੋਈ ਦਾ।
ਅੱਛਾ। ਹਾਂ, ਤੇ ਇਹ ਮੁਸਲਮਾਨ ਜਿਹੜੇ ਆ, ਜਦੋਂ ਫਿਰ ਲੜਾਈ ਹੋਈ ਆ, ਸ- ਉਹ ਫਿਰ ਉੱਧਰ ਚਲੇ ਗਏ ਸੀ, ਫਿਰ ਇਹ ਕਿੰਨਾ ਕੁ ਚਿਰ ਇੱਥੇ ਰਹੇ ਆ?
ਇਹ ਰੌਲੇ ਜਾਂ ਹਟ ਗਏ, ਇਹ ਮੈਂ ਗੁੱਜਰ ਤੇਲੀ ਇਹ ਵੀ ਮਗਰੋਂ ਟਰੱਕ ਲੈ ਕੇ ਇੱਥੋਂ ਗਏ ਆ।
ਕਿੰਨੇ ਕੁ ਦੇਰ ਬਾਅਦ?
ਇਹ ਪੰਜ ਛੇ ਕੁ ਮਹੀਨੇ ਚੱਲ ਗਏ।
ਨਹੀਂ, ਉਹਨਾਂ ਨੂੰ ਮਤਲਬ ਫਿਰ ਗਏ ਕੱਲ੍ਹ ਹੈਗੇ ਆ, ਜਦ ਪਿੰਡ ਵਾਲੇ ਤਾਂ ਰੱਖਦੇ ਸੀ।
ਗਏ ਉਹ ਕਹਿੰਦੇ ਅਸੀਂ ਰਿਸ਼ਤਾ ਕਿੱਥੇ ਕਰਾਂਗੇ ਇੱਥੇ, ਸਾਡੇ ਮੁਸਲਮਾਨ ਤਾਂ ਉੱਧਰ ਚਲੇ ਗਏ।
ਆ ਇਹ ਸਮੱਸਿਆ ਆ ਜਾਣੀ, ਫਿਰ ਉਹ ਆਪਣੇ ਮੁਸਲਮਾਨਾਂ 'ਚ ਕਰਨਾ ਸੀ ਉਹਨੇ।
ਵੀ ਮੁਸਲਮਾਨਾਂ ਦੇ ਇਹ ਕਹਿੰਦੇ ਕੁੜੀਆਂ ਕਿੱਥੇ ਵਿਆਹਾਂਗੇ।
ਅੱਛਾ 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 ਅੱਛਾ। ਅੱਛਾ, ਫਿਰ ਸਾਡੇ ਪਿੰਡ ਦੇ ਵਿੱਚ ਅੱਜ ਕੱਲ੍ਹ ਤਾਂ ਬੜੀ ਤਰੱਕੀ ਹੋਈ, ਉਹ ਗਰਚਾ 'ਚ ਬੈਂਕ ਆਇਆ, ਸਾਰਾ ਕੁਝ। ਉਸ ਵੇਲੇ ਕੋਈ, ਮੈਂ ਕਹਿੰਦਾ ਇੱਕ ਖੰਡ ਬੜੀ ਤਿਆਰ ਕਰਦੇ ਹੁੰਦੇ ਸੀਗੇ, ਉਹ ਗੋਲ ਜਿਹਾ ਉਹ।
ਖੰਡ ਉਹ ਮਸ਼ੀਨ ਹੁੰਦੀ ਸੀ ਆ ਮਹਿਰੋਂ ਹੈਗੀ ਸੇਮ ਕੋਲ, ਉਹ ਰਾਹ ਪਾ ਲੈਣੀ ਗੁੜ ਦੀ, ਪੱਤਾ ਕੱਢ ਕੇ।
ਅੱਛਾ। ਹਾਂ। ਫਿਰ ਬਾਬਾ ਜੀ ਉਦੋਂ ਕਿੰਨਾ ਕੁ ਮਿੱਠਾ ਖਾ ਲੈਂਦੇ ਸੀ?
ਮਿੱਠਾ ਤਾਂ ਅਸੀਂ ਦੋ ਤਿੰਨ ਟਾਈਮ ਰੱਜ ਕੇ ਹੀ ਖਾਂਦੇ ਸੀ ਉਹਦੇ।
ਘੇ?
ਵਿੱਚ ਘੇ ਵੀ ਪਾ ਲੈਣਾ।
ਉਹ ਹੁਣ ਤਾਂ ਕਹਿੰਦੇ ਬਲੱਡ ਪ੍ਰੈਸ਼ਰ ਵੱਧ ਜਾਂਦਾ, ਸ਼ੂਗਰ ਹੋ ਜਾਂਦੀ ਆ, ਖੰਡ ਦਾ ਨਾਂ ਹੀ ਸ਼ੂਗਰ ਰੱਖ ਦਿੱਤਾ।
ਨਹੀਂ ਉਹ ਐਵੇਂ ਬਹਾਨੇ ਹੀ ਆ ਲੋਕਾਂ ਦੇ।
ਹਾਂ,
ਮੈਂ ਹਜੇ ਵੀ ਹਫ਼ਤੇ 'ਚ ਦੋ ਦਿਨ ਸ਼ੱਕਰ ਰੱਜ ਕੇ ਖਾਂਦਾ।
ਆ ਸੁਣ ਲਓ ਭਾਈ ਨੌਜਵਾਨਾਂ ਨੂੰ ਇਹਨਾਂ ਦਾ ਸੁਨੇਹਾ, ਇਹ ਖਾ ਕਹਿੰਦੇ ਆ।
ਹਾਂ,
ਅੱਗੇ ਮੈਂ ਕਿਹਾ ਇੱਕ ਕਹਾਵਤ ਹੁੰਦੀ ਸੀ ਬਾਬਾ ਜੀ, ਕਿਆ ਕਹਿੰਦੇ ਸੀ?
ਆਪ
ਖਾਈਏ ਰੱਜ ਕੇ, ਬਾਹੀਏ ਕੁਛ, ਬਾਹੀਏ ਦੱਬ ਕੇ।
ਆਹੋ, ਇੱਦਾਂ ਬਾਜਾ ਖਾ ਕੇ ਹੀ ਬਹਿੰਦਾ ਸਾ।
ਅੱਛਾ, ਤੇ ਇਹ ਪਿੰਡ ਦੇ ਵਿੱਚ ਇੱਕ ਸਰਪੰਚ ਜਿਹੜੇ ਹੁੰਦੇ ਸੀ, ਇੱਕ ਮੇਰੇ ਕਾ ਨਿੰਮਾ ਸਰਪੰਚ ਹੁੰਦਾ ਸੀ, ਇੱਕ ਪਹਿਲਾਂ ਮੇਰੇ ਕਾ ਬੋਲਾ ਬਖਸ਼ੂ ਹੁੰਦਾ ਸੀ, ਬੋਲਾ ਬਖਸ਼ੂ
ਆਹੋ, ਭਗਤ ਬੋਲਾ, ਭਗਤ ਬੋਲਾ ਮਗਰੋਂ ਕਮੇਟੀਦਾਰ ਵੀ ਬਣਿਆ ਬਚਨਾ।
ਕਮੇਟੀਦਾਰ ਬਚਨਾ। ਅੱਛਾ,
ਫੇਰ ਇਹ ਬਣਿਆ ਬਲਿਹਾਰ ਹੋਣੀ।
ਬਲਿਆਰ ਇੱਕ ਜੱਟਾਂ ਦਾ ਸੀ ਤੇ ਇੱਕ ਐਸੀਆਂ ਦਾ ਸੀਗਾ ਬਲਿਆਰ ਹਨਾ ਸਰਪੰਚ, ਉਹ ਕਿੰਨਾ ਕੁ ਚਿਰ ਰਿਹਾ?
ਹਾਂ ਹਾਂ, ਇੱਕ ਪਿਆ ਪਿਆ ਪਿਆਰਾ ਵੀ ਕਰਨ ਜਾਂਦਾ, ਪਿਆਰਾ ਦਸ ਸਾਲ ਰਹਿ ਗਿਆ।
ਅੱਛਾ, ਇੱਕ ਫਿਰ ਉਸ ਤੋਂ ਬਾਅਦ ਫਿਰ ਮੋਦੀ ਸਰਪੰਚ ਸੀ, ਦਵਿੰਦਰ ਸਰਪੰਚ ਸੀ,
ਦਵਿੰਦਰ ਪਿਆਰਾ ਗੱਭੇ ਛੱਡ ਕੇ ਇੰਗਲੈਂਡ ਚਲੇ ਗਿਆ ਥਾ।
ਆ ਮੇਰ ਮੇਰ ਸੂ ਵੀ ਬਣਿਆ ਸੀ ਵਿੱਚ ਜੇ ਛਿੰਬਿਆਂ ਦਾ, ਦਰਜੀਆਂ ਦਾ।
ਉਹ ਮਿਹਰ ਉਹ ਉਹ ਥੋੜੇ ਦਿਨੇ ਬਣਿਆ, ਉਹ ਥੋੜੇ ਦਿਨੇ।
ਅੱਛਾ, ਫਿਰ ਆ ਜਾਓ ਬਾਬਾ ਜੀ, ਤੁਹਾਡੀ ਵੀ ਜ਼ਰੂਰਤ ਆ, ਆ ਜਾਓ ਆ ਜਾਓ।
ਆ ਜਾ।
ਅੱਛਾ, ਉਹ ਫਿਰ ਇੱਕ ਮੇਰੇ ਖਿਆਲ ਸੰਸਾਰ ਸੰਸਾਰਾ ਵੀ ਬਣਿਆ ਸੀ ਹਨਾ?
ਸੰਸਾਰੇ ਨੂੰ ਪਿਆਰੇ ਨੂੰ ਦਿੱਤੀ ਸੀ, ਉਹਨੂੰ ਉਧਾਰੀ ਜਾਣ ਲੱਗੇ ਨੇ।
ਅੱਛਾ, ਐਦਾਂ ਉਧਾਰੀ ਵੀ ਦੇ ਦਿੰਦੇ ਸੀਗੇ?
ਮੁੜ ਕੇ ਉਹਦੇ ਉਧਾਰੀ ਦੇ ਦਿੰਦੇ ਸੀ, ਮੈਂ ਭਈ ਇੰਗਲੈਂਡ ਨੂੰ ਜਾਣਾ।
ਅੱਛਾ,
ਮੁੜ ਕੇ ਉਹਦੇ ਨੂੰ ਸੰਸਾਰਾ ਆਕੜ ਗਿਆ, ਮੈਂ ਨਹੀਂ ਦੇਣੀ।
ਹਾਂ,
ਉਹਨੇ ਫਿਰ ਕੇਸ ਕਰਕੇ ਲਈ ਉਹ ਤੇ।
ਅੱਛਾ, ਏਦਾਂ ਵੀ ਹੁੰਦੀ ਸੀ, ਪਰ ਉਹ ਲੜਾਈ ਪਿਆਰ ਦੀ ਹੁੰਦੀ ਸੀ ਹਨਾ।
ਇੱਦਾਂ ਹੋਈ ਆ ਪਿਆਰ ਦੀ।
ਹੋਰ ਸਰਪੰਚ ਆਪਣੇ ਪਿੰਡ ਜਿਹੜੇ ਸੀਗੇ, ਉੱਥੇ ਚੜ੍ਹਤ ਕਿਹਦੀ ਹੁੰਦੀ ਸੀ ਸਰਪੰਚ ਦੀ?
ਚੜ੍ਹ ਤਾਂ ਨਿੰਮੇ ਦੀ ਚੰਗੀ ਰਹੀ ਚਲਾਨ।
ਨਿੰਮੇ ਦੀ
ਅੱਛਾ,
ਹਾਂ,
ਇਹੀ ਰਿਹਾ ਚੜ੍ਹਤ ਜ਼ਿਆਦੇ।
ਇਹਦੀ ਚੜ੍ਹਤ ਜ਼ਿਆਦਾ ਰਹੀ ਆ। ਪਰ ਉਦੋਂ ਸਮਾਂ ਹੋਰ ਹੁੰਦਾ ਸੀ, ਲੋਕਾਂ
ਇਹਦੀ ਜ਼ਿਆਦਾ।
ਹਾਂ,
ਨੂੰ ਬਹੁਤਾ ਪਤਾ ਵੀ ਨਹੀਂ ਸੀ, ਆਵੇਂ ਗੱਲ ਮੰਨ ਲੈਂਦੇ ਸੀਗੇ ਹਨਾ।
ਪੜ੍ਹਿਆ ਪੜ੍ਹਿਆ ਸੀਗਾ।
ਆਹੋ, ਪੜ੍ਹਿਆ ਸੀਗਾ।
ਪੜ੍ਹਿਆ ਆਇਆ ਸੀਗਾ। ਅੱਛਾ, ਪੰਡਤਾਂ ਦੇ ਕਿੰਨੇ ਕੁ ਘਰ ਘੂਰ ਹੁੰਦੇ ਸੀਗੇ ਉਦੋਂ?
ਪੰਡਤਾਂ ਦੇ ਘਰ ਤਾਂ ਕਾਫੀ ਸੀ,
ਅੱਛਾ,
ਬਾਹਮਣਾਂ ਦੇ ਘਰ ਬਹੁਤ ਸੀ।
ਬਾਹਮਣਾਂ ਦੇ ਬਹੁਤ ਸੀ। ਮੈਂ ਤਾਂ ਕਹਿੰਦਾ ਜੇ ਜਿੰਨੇ ਜੱਟਾਂ ਦੇ ਅੱਧੇ ਸੀਗੇ।
ਬਾਹਮਣਾਂ ਦੇ। ਦੇਖੋ, ਉਦੋਂ ਕਹਿੰਦੇ ਅਸੀਂ ਸੁਣਦੇ ਸੀਗੇ ਵੀ ਜੇ ਕਿਤੇ ਕਿਤੇ ਨਾ ਚੌਥੇ ਪਿੰਡ ਵਿੱਚ ਕੋਈ ਕਤਲ ਹੋ ਜਾਣਾ ਤਾਂ ਸਾਰਾ ਹੀ ਪਿੰਡ ਸੁੰਨਸਾਨ ਹੋ ਜਾਣੇ ਆਲੇ ਦੁਆਲੇ ਦੇ।
ਹਾਂ,
ਨਾ
ਸਾਰੇ ਪਿੰਡ ਮਹਿਸੂਸ ਕਰਦੇ ਸੀ ਬੈਠੇ, ਮਹਿਸੂਸ ਕਰਦੇ।
ਅੱਛਾ, ਅਫਸੋਸ ਕਰਦੇ ਸੀਗੇ। ਹੁਣ ਤਾਂ ਗਵਾਂਢੀਆਂ ਦਾ ਵੀ ਅਫਸੋਸ ਕਰਨ ਨੂੰ ਕਹਿੰਦੇ ਚਲੋ ਉੱਦਾਂ ਹੀ ਜਾ ਆਓ।
ਹੁਣ ਹੁਣ ਤਾਂ ਕਹਿੰਦੇ, ਉਹ ਕਹਿੰਦੇ ਫਲਾਨੇ ਥਾਂ ਜਾਂਦਾ, ਉਹਦੇ ਦਾਤ ਮਾਰ ਕੇ ਵੱਢਤਾ, ਫਲਾਨੇ ਥਾਂ ਵੱਢਤਾ।
ਜਾ ਜਾ
ਉਹ ਤਾਂ ਵੱਡੇ ਉਹ ਵੀ ਘੱਟ ਸੁਣਦੇ ਸੀ।
ਆ ਹੁਣ ਜੇ ਕੋਈ ਐਕਸੀਡੈਂਟ ਹੋ ਜਾਂਦਾ, ਪਹਿਲਾਂ ਪੁੱਛਦੇ ਆ ਕਿ ਬੰਦੇ ਮਰੇ ਵੀ ਹੈਗੇ ਆ।
ਆ ਬਸ ਏਦਾਂ ਹੀ,
ਆਹੋ, ਇਹ ਵੀ ਹੈ।
ਹੁਣ ਤਾਂ ਆਹ ਗੱਲ ਹੋ ਗਈ ਆ, ਬੰਦਿਆਂ ਦੀ ਕਦਰ ਨਹੀਂ ਲਈ।
ਏਦਾਂ ਹੀ।
ਹਾਂ,
ਹਾਂ ਹਾਂ,
ਅੱਛਾ, ਜਿਹੜੀ ਹੁਣ ਜਿੱਦਾਂ ਅੱਗੇ ਨਿਆਣੇ ਨਿੱਕੇ ਜਿਹੜੇ ਸੀਗੇ, ਬੱਚੇ ਸੀਗੇ, ਘਰ ਦਾ ਇੱਕ ਮੁਖੀਆ ਚੁਣਿਆ ਹੁੰਦਾ ਸੀ, ਜੋ ਉਹਨੇ ਘਰ ਵਾਲਿਆਂ ਨੂੰ ਕਹਿ ਦਿੱਤਾ, ਮੁਹੱਲੇ ਨੂੰ ਕਹਿ ਦਿੱਤਾ, ਉਹੀ ਗੱਲ ਹੁੰਦੀ ਸੀ।
ਉਹੀ ਹੁਣ ਜੇ ਹੁਣ ਨਹੀਂ,
ਉਹੀ ਤਾਂ।
ਉੱਦਾਂ ਤੇ ਹੁਣ ਦਾ ਕੀ ਫਰਕ ਆ?
ਹੁਣ ਹੁਣ ਤਾਂ ਆਪਣੀ ਮਰਜ਼ੀ ਕਰਦੇ ਨਿਆਣੇ, ਆਪਣੀ ਮਰਜ਼ੀ ਕਰਦੇ।
ਹਾਂ,
ਹੁਣ ਤਾਂ ਨਿਆਣੇ
ਹੁਣ ਨਹੀਂ
ਹੁਣ ਤਾਂ ਮੈਂ ਕਹਿੰਦਾ ਬਾਬਾ ਜੀ ਦੀ ਪੈਨਸ਼ਨ ਦੇ ਉੱਪਰ ਵੀ ਧਿਆਨ ਰਹਿੰਦਾ ਕਦੋਂ ਆਂਦੀ ਤੇ ਵਰਤੀਏ।
ਨਾ ਵਰਤੀਏ ਜਦੇ ਹੀ ਸਾਡੇ ਲੱਭੀ ਵਰਗੇ ਆ।
ਅੱਛਾ, ਉਦੋਂ ਇਦਾਂ ਦੇ ਨਸ਼ੇ ਨੁਸ਼ੇ ਵੀ ਹੁੰਦੇ ਸੀ, ਚਿੱਟੇ ਚੁੱਟੇ ਇਦਾਂ ਦੇ ਜਿੱਦਾਂ ਦੇ ਅੱਜ ਕੱਲ੍ਹ ਆ?
ਚਿੱਟਾ ਚੁੱਟਾ ਨਾ ਕੱਖ ਵੀ, ਦੇਸੀ ਸ਼ਰਾਬ ਹੱਥੀਂ ਕੱਢ ਲੈਣੀ।
ਮੈਂ ਕਹਿੰਦਾ ਸਿਹਤਾਂ ਵੀ ਵਧੀਆ ਸੀ।
ਇਹ ਤਾਂ ਵਧੀਆ ਸੀ ਦੇਸੀ।
ਹੂੰ ਹਾਂ,
ਹੁਣ ਤਾਂ ਸ਼ਰਾਬ ਪੀ ਕੇ ਬੰਦੇ ਮਰਦੇ ਹੀ ਬੜੇ ਆ।
ਉਹ ਦਵਾਈਆਂ ਦਵਾ ਦਵਾਈਆਂ ਹੀ ਆਉਂਦੀਆਂ।
ਬਹੁਤ
ਅੱਛਾ, ਅੱਗੇ ਦਵਾਈਆਂ ਦਵਾਈਆਂ ਤਾਂ ਹਾਈ ਜੜੀਆਂ ਬੂਟੀਆਂ ਦੇਸੀ ਦੂਸੀ ਉਹ ਵਰਤਦੇ ਸੀ।
ਅੱਗੇ ਅੱਗੇ ਆਪਣੀ ਹੱਥੀਂ ਕੱਢ ਲੈਂਦੇ ਸੀ ਗੁੜ ਦੀ, ਕੱਲਾ
ਦੇਸੀ, ਅੱਗੇ ਤਾਂ ਦੇਸੀ ਬੂਟੀ ਆ।
ਹਾਂ, ਹਾਈ ਕੁਛ ਕਰਦੇ, ਸੁੰਢ ਖਾ ਲਓ, ਕਾਲੀ ਮਿਰਚ ਖਾ ਲਓ।
ਕੱਲਾ ਕੱਲਾ ਗੁੜੇ ਹੀ ਪਾਉਣਾ, ਹੋਰ ਕੁਛ ਪਾਉਣਾ ਹੀ ਨਹੀਂ ਵਿੱਚ।
ਹਾਂ, ਹੁਣ ਤਾਂ ਲੋਕਾਂ ਵਿੱਚ ਸ਼ੂਗਰ ਹੀ ਬੜੀ ਆ।
ਹਨਾ। ਬਾਕੀ ਇੱਕ ਗੱਲ ਹੈਗੀ ਆ, ਮਤਲਬ ਅੱਗੇ ਵਿਆਹ ਕਿੱਦਾਂ ਦੇ ਹੁੰਦੇ ਸੀਗੇ?
ਵਿਆਹ ਦਾ ਅੱਗੇ ਕਈ ਵਾਰ ਤਾਂ ਚੌਥੇ ਦਿਨ ਵੀ ਤੋਰਦੇ ਸੀ ਵਿਆਹ ਵਾਲਿਆਂ ਨੂੰ।
ਉਹਨਾਂ ਨੂੰ ਖਿਲਾਉਂਦੇ ਕੀ ਹੁੰਦੇ ਸੀ?
ਵਾਹ, ਚੌਲ, ਚੌਲਾਂ ਉੱਪਰ ਮਿੱਠਾ ਸ਼ੱਕਰ ਪਾ ਦੇਣੀ, ਸ਼ੱਕਰ ਦੇ ਉੱਪਰ ਘੇ ਪਾ ਦੇਣਾ ਦੇਸੀ।
ਅੱਛਾ। ਮੈਂ ਕਹਿੰਦਾ ਅੱਗੇ ਤਾਂ ਸੱਦੇ ਸੁੱਦੇ ਵੀ ਘੱਟੇ ਦਿੰਦੇ ਸੀ ਕੋਠਿਆਂ ਦੇ ਉੱਪਰ ਸਿੱਠਣੀਆਂ।
ਤੇ ਕੋਠਿਆਂ ਪਰ ਕੋਠਿਆਂ ਪਰ ਵਿਛਾ ਕੇ ਪੱਲੀਆਂ ਜਿਹੀਆਂ
ਉਹਨੇ ਕੋਠਿਆਂ ਤੇ ਕੋਰੇ ਵਿਛਾ ਦੇਣੇ।
ਅ, ਕੋ- ਕੋਰੇ ਕਿਹਨੂੰ ਕਹਿੰਦੇ ਆ ਕੋਰੇ?
ਕੋਰੇ
ਜਿਹੜੇ ਆ ਕੈਂਪ ਜਾਂ ਜਿਹੜਾ ਗੁਰਦੁਆਰਿਆਂ 'ਚ ਬੈਠ ਲਾਈਆਂ ਹੁੰਦੀਆਂ ਤਾਂ
ਕੋਰੇ ਜਿਹੜੇ ਏਦਾਂ ਬੈਠਣ ਲਈ ਕੱਪੜਾ ਨਹੀਂ ਵਿਛਾਉਂਦੇ ਥੱਲੇ।
ਅੱਛਾ।
ਉਹਨਾਂ ਨੂੰ ਕੋਰੇ ਕਹਿੰਦੇ। ਉਹ
ਉਹ ਮੈਂ ਕਹਿੰਦਾ ਮੈਂ ਕਹਿੰਦਾ ਉਦੋਂ ਫਿਰ ਉਹ ਨਕਲਾਂ ਨੁਕਲਾਂ ਕਿੰਨਾ ਹੀ ਕੁਛ ਆਉਣਾ ਹੁੰਦਾ ਸੀਗਾ।
ਉਹ ਲਿਆਉਂਦੇ ਹੁੰਦੇ ਸੀਗੇ ਅੱਗੇ ਗੁਰਦੁਆਰੇ ਨਹੀਂ, ਛੀਂਬੇ ਹੁੰਦੇ ਸੀਗੇ, ਛੀਂਬਿਆਂ ਦੇ ਹੁੰਦੇ ਸੀਗੇ ਉਹ,
ਇਹ ਕੋਰੇ ਵੀ ਆਪਣੇ ਇਹ ਕੋਰੇ ਵੀ ਆਪਣੇ ਨਾਲ ਕੋਰੇ ਵੀ ਆਪਣੇ ਨਾਲ,
ਅੱਛਾ, ਛੀਂਬਿਆਂ ਦੇ ਹੁੰਦੇ ਸੀ। ਮੈਂ ਵੀ ਛੀਂਬਿਆਂ ਦਾ ਹੀ ਮੁੰਡਾ
ਛੀਂਬਿਆਂ ਕੋ ਹੁੰਦੇ ਸੀ,
ਇਹ ਕੋਰੇ ਇਹ ਕੋਰੇ ਵੀ ਆਪਣੇ ਨਾਲ ਹੁੰਦੇ।
ਹੈਗਾ, ਦਰਜੀਆਂ ਦਾ। ਅੱਛਾ ਅੱਛਾ।
ਛੀਂਬਿਆਂ ਕੋ।
ਇਹ ਇਹ ਕੋਰੇ ਕੋਰੇ
ਫਿਰ ਦਰਜੀਆਂ ਦਾ ਕੰਮ ਕੌਣ ਕਰਦੇ ਸੀਗੇ?
ਕੋਈ
ਛੀਂਬਿਆਂ ਦੇ ਹੁੰਦੇ ਸੀ, ਜਿੱਦਾਂ ਜਿੱਦਾਂ ਸਾਡੇ ਮਿਹਰ ਚੰਦ ਦਾ, ਉਹਨਾਂ ਉਹਨੇ ਹੀ ਆਪਣੇ ਬਣਾਏ
ਅੱਛਾ ਅੱਛਾ, ਸਾਡੇ ਹੀ ਹੁੰਦੇ ਸੀਗੇ। ਅੱਛਾ, ਮਿਹਰ ਚੰਦ।
ਸਾਡੇ ਮਿਹਰ ਜਾਂਦਾ
ਹੁੰਦੇ ਸੀ।
ਹਾਂ, ਵੀ ਦਵਾਈਆਂ ਤਾਂ ਮੈਨੂੰ ਲੱਗਦਾ ਮਿਹਰ ਚੰਦ ਤੋਂ ਹੀ ਲੈਂਦੇ ਸੀ ਉਦੋਂ।
ਆ ਛੋਟੂ ਬੂਝਾ, ਇਹਨਾਂ ਇਹਨਾਂ ਕੋ
ਅੱਛਾ, ਬੂਝਾ ਹੁੰਦਾ ਸੀ। ਅੱਛਾ, ਇੱਥੇ ਕਰਿਆਨੇ ਕਰੂਨੇ ਦੀਆਂ ਦੁਕਾਨਾਂ ਕਿੱਦਾਂ ਹੁੰਦੀਆਂ ਸੀਗੀਆਂ?
ਕਰਿਆਨੇ ਦੀ ਦੁਕਾਨ ਕੋ ਬਿਲਡੀ ਬਿਲਡੀ ਹੁੰਦੀ ਸੀ, ਮਾੜੀ
ਅੱਛਾ।
ਰੱਖੇ ਦੀ ਦੁਕਾਨ ਵਧੀਆ ਸੀ ਸਾਡੇ ਪਿੰਡ ਕਰਿਆਨੇ ਦੀ।
ਮੋਟੀਆਂ ਹੁੰਦੀਆਂ ਸੀਆਂ। ਕੋਈ ਬਿਮਾਰੀ ਘੱਟ ਹੁੰਦੇ ਸੀ।
ਅੱਛਾ ਬ- ਅੱਛਾ, ਤੁਸੀਂ ਬਾਬਾ ਜੀ ਇਹ ਗੱਲ ਮੈਨੂੰ ਦੱਸੋ, ਤੁਸੀਂ ਦੋਨੋਂ ਹੀ ਦੱਸ ਸਕਦੇ ਆ ਜਿਹਨੂੰ ਵੀ ਚੀ- ਗੱਲ ਆ ਜਾਵੇ ਚੇਤੇ। ਉਸ ਵਕਤ ਜਿਹੜਾ ਸੀਗਾ ਕਿ ਜਿਹੜਾ ਖੇਤਾਂ 'ਚ ਹੁਣ ਟਰੈਕਟਰ ਆ ਗਏ, ਸਾਰਾ ਕੁਝ ਆ ਗਿਆ, ਉਦੋਂ ਕਿੱਦਾਂ ਖੇਤੀ ਕਰਦੇ ਹੁੰਦੇ ਸੀ?
ਬਹੁਤ ਬਲਦਾਂ ਨਾਲ ਹੀ
ਹਲਾਂ ਨਾਲ, ਬਲਦਾਂ ਨਾਲ
ਅੱਛਾ।
ਬਹੁਤ
ਵਾਹ ਕੇ ਆਪ।
ਫਿਰ ਰੋਟੀ ਐਡੀ ਐਡੀ ਦੂਰ ਕੌਣ ਲਿਜਾਂਦਾ ਸੀ?
ਬੁੜੀਆਂ
ਰੋਟੀ ਬੁੜੀਆਂ ਮਣਕ ਲੱਸੀ ਪਾ ਲੈਣੀ ਝੱਕਰੇ ਤੇ ਉੱਪਰ ਰੋਟੀ ਰੱਖ
ਬੁੜੀਆਂ ਲੈ ਕੇ ਜਾਂਦੀਆਂ ਹੁੰਦੀਆਂ,
ਮੈਂ ਕਹਿੰਦਾ ਤੂਤਾਂ ਦੀ ਛਾਂ ਵਾ ਵਿੱਚ ਬਹਿ ਕੇ ਖਾਣੀ ਆ ਨਾ, ਬੜੀ ਸਵਾਦ ਬੜੀ ਲੱਗਦੀ ਹੁੰਦੀ ਸੀ,
ਲੈਣੀ। ਹੋਰ
ਛਾਵੇਂ ਬਹਿ ਜਾਣਾ ਬੁੜੀਆਂ ਨੇ
ਹਨਾ?
ਬੇ- ਬੇਰੜੇ ਦੀ ਰੋਟੀ ਹੋਣੀ ਨਾ ਇਕੱਠਾ ਹੋਣਾ
ਕੋਲ ਉੱਥੇ ਫਿਰ ਰੋਟੀਆਂ ਖਾਣੀਆਂ ਨਜ਼ਾਰੇ ਨਾਲ।
ਹੁਣ ਗੱਲ ਸੁਣੋ, ਜਿੱਦਾਂ ਆਪਣੇ ਪਿੰਡਾਂ ਦੇ ਪਿੰਡ ਖਾਲੀ ਹੋਣ ਲੱਗ ਪਏ, ਲੋਕੀ ਬਾਹਰ ਹੀ ਜਾਣ ਲੱਗ ਪਏ ਆ ਸਾਰੇ।
ਬਾਹਰ ਹੀ।
ਹੁਣ ਤਾਂ ਰੋਟੀ ਕਹਿੰਦੇ ਘਰੇ ਖਾਣੀ ਆ ਤੇ
ਉੱਦਾਂ ਉੱਦਾਂ ਦੀ ਖੁਰਾਕ ਇਹ ਹੈ ਨਹੀਂ ਹੁਣ,
ਖੁਰਾਕ ਹੈ ਨਹੀਂ ਗੀ, ਹਨਾ?
ਉੱਦਾਂ ਦੀ ਖੁਰਾਕ ਇਹ ਹੈ ਨਹੀਂ।
ਹੁਣ ਤਾਂ ਕਹਿੰਦੇ ਗੋਲੀ ਇੱਕ ਰਾਤ ਨੂੰ ਖਾ ਲਓ, ਇੱਕ ਸਵੇਰ ਨੂੰ ਤੁਰਨ ਵੇਲੇ ਖਾ ਲਓ।
ਬਾਅਦ
ਉਹ ਰੋ
ਅੱਛਾ, ਇੱਕ ਹੋਰ ਮੈਨੂੰ ਦੱਸੋ, ਉਦੋਂ ਕਹਿੰਦੇ ਇੱਕ ਸ਼ਰਬਤ ਜਿਹਾ ਸ਼ੱਕਰ ਦਾ ਕਿ ਕਾਹਦਾ, ਉਹ ਕਿੱਦਾਂ ਵੀ?
ਸ਼ੱਕਰ ਦਾ ਸ਼ੱਕਰ ਦਾ ਸਰਬਤ ਕਰ ਲੈਣਾ ਠੰਡਾ
ਸ਼ੱਕਰ ਦਾ
ਅੱਛਾ।
ਪੀ ਲੈਣਾ।
ਇੱਕ ਸ਼ੱਕਰ ਦਾ ਸ਼ਰਬਤ ਹੁੰਦਾ ਸੀ, ਇੱਕ ਉਹ ਉਹ ਕੀ ਹੁੰਦੇ ਸੀਗੇ, ਸੱਤੂ ਸੁੱਤੂ ਕੀ ਹੁੰਦਾ?
ਸੱਤੂ ਆਟਾ ਭੁੰਨਿਆ ਹੁੰਦਾ ਸੀਗਾ, ਉਹ ਘੋਲ ਲੈਣਾ ਵਿੱਚ
ਹਾਂ। ਅੱਛਾ, ਇੱਕ ਰੋੜੇ ਵੀ ਕਿ ਉਹ ਕਿ ਭੱਠੀਆਂ ਲੱਗਦੇ ਆ ਮੈਂ।
ਰੋੜੇ ਕਾ ਕਾ ਭੱਠੀਆਂ
ਅੱਛਾ, ਭੱਠੀਆਂ ਕਿਹਦੀਆਂ ਹੁੰਦੀਆਂ ਸੀ ਦਾਣੇ ਦੂਣੇ ਭੁੰਨਣ ਵਾਲੀਆਂ?
ਭੱਠੀਆਂ ਝੀਰੀਆਂ ਲਾਉਣੀਆਂ ਸੀਆਂ।
ਝੋਕਾ ਝੀਰੀਆਂ ਲਾਉਂਦੀਆਂ, ਝੀਰੀਆਂ ਦਾਣੇ ਭੁੰਨਣੇ।
ਮੈਂ ਕਹਿੰਦਾ ਇੱਕ ਪੂਰੋ ਹੁੰਦੀ ਸੀ।
ਹੈਂ,
ਇੱਕ ਇੱਕ
ਪੂਰੋ ਪੂਰੋ।
ਪੂਰੋ ਹੋਰ ਵੀ ਦੀਆਂ
ਨਾਂਤੀ,
ਅੱਛਾ।
ਉਹਨੇ ਦਾਣੇ ਭੁੰਨਣੇ,
ਇੱਕ ਨਾਂਤੀ ਦੀ ਨੌ ਵਿੱਦਿਆ।
ਹਾਂ।
ਕੁੱਟ ਕੁੱਟ ਕੇ ਰੋੜੇ ਬਣਾ ਦੇਣੇ ਉਹਨੇ
ਮੈਂ ਕਹਿੰਦਾ ਬੜੇ ਸਵਾਦ ਬੜੇ ਲੱਗਦੇ ਸੀਗੇ, ਹਨਾ?
ਬਹੁਤ।
ਬੜੇ ਸਵਾਦ। ਮੈਂ ਕਹਿੰਦਾ ਰਾ- ਅੱਛਾ, ਇੱਕ ਹੋਰ ਹੁੰਦਾ ਸੀ, ਜਿੱਦਾਂ ਇੱਥੇ ਗੁਰਦੁਆਰਾ ਬਾਬਾ ਅਦਲੀ ਜੀ ਸਾਹਿਬ ਤੇ ਨਾ ਲ- ਹੁਣ ਤਾਂ ਚਲੋ ਮਾਡਰਨ ਸਮਾਂ ਆ ਗਿਆ, ਉਹਦੇ ਹਿਸਾਬ ਨਾਲ ਵਰਤਾ ਵਰਤਾਅ ਹੁੰਦਾ ਆ।
ਹਾਂ,
ਉਸ ਵੇਲੇ ਪੁਰਾਣੇ ਸਮਿਆਂ 'ਚ ਜਦੋਂ ਜ- ਜੱਗ ਹੁੰਦਾ ਸੀ, ਕੀ ਵਰਤਾਉਂਦੇ ਹੁੰਦੇ ਸੀ?
ਉਹ ਉਸ ਵੇਲੇ ਰਾਸ
ਖੀਰ, ਕੜਾਹ,
ਉਹ ਕਾਹਦੀ ਹੁੰਦੀ ਸੀ ਖੀਰ?
ਰਾਸ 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 ਦੇ ਰਾਸ ਦੇ ਵਿੱਚ ਕੜਾਹੇ 'ਚ ਚੌਲ ਸਿੱਟ ਦੇਣੇ,
ਖੀਰ ਗੰਨਿਆਂ ਦੀ ਰਾਸ।
ਮੈਂ ਕਹਿੰਦਾ ਪਿੰਡ ਵਿੱਚ ਵੀ ਫਿਰ ਦੂਜੇ ਦਿਨ ਵਰਤਾਉਂਦੇ ਸੀ।
ਬਹੁਤ। ਹਾਂ, ਪਿੰਡ 'ਚ ਵੀ ਲਈ ਆਉਂਦੇ ਹੁੰਦੇ ਤੇ
ਰੇਹੜੀ ਰੇਹੜੀਆਂ 'ਤੇ ਘੁਮਾ ਕੇ ਮੁੱਕਦੇ ਨਾ ਉਥੋਂ, ਕੜਾਹੇ ਦੇ ਕੜਾਹੇ ਬਚ ਰਹਿਣੇ।
ਕੜਾਹੇ ਭਰੇ ਹੋਏ ਹੁੰਦੇ ਤੇ ਖੀਰ ਦੇ, ਕੜਾਹ ਦੇ
ਪਿੰਡ 'ਚ ਰੇਹੜੀਆਂ ਫੇਰਨੀਆਂ, ਕੜਾਹੇ ਭਰੇ ਹੋਏ।
ਅੱਛਾ ਅੱਛਾ, ਜਾਣੀ ਪ- ਉਸ ਵੇਲੇ ਪਿਆਰ ਵੀ ਬਹੁਤ ਹੁੰਦਾ ਸੀ।
ਬਹੁਤ ਜ਼ਿਆਦਾ।
ਉਹ ਚੌਲ ਸਵਾਦ ਬੜੇ ਲੱਗਦੇ ਸੀ ਰਸ ਰਸ ਵਾਲੇ।
ਹੁਣ ਤਾਂ ਪਾਰਟੀ ਬਾਜ਼ੀਆਂ 'ਚ ਫਸ ਗਏ ਸਾਰੇ।
ਠੰਡੀ ਖੀਰ ਹੋਣੀ ਸਵੇਰ ਨੂੰ, ਇਹਦੇ ਰਾਤ ਹੀ ਸਵਾਦ ਲੱਗਣੀ, ਬਹੁਤ ਹੀ ਸਵਾਦ ਲੱਗਣੀ ਖੀਰ।
ਅੱਛਾ ਅੱਛਾ ਅੱਛਾ। ਮੈਂ ਕਹਿੰਦਾ ਅੱਗੇ ਇਹ ਵੀ ਹੁੰਦਾ ਸੀਗਾ, ਲੱਸੀਆਂ ਦੇ ਵਿੱਚ ਰੂਹ ਕੀੜਾ ਜਿਹਾ ਵੀ ਪਾਉਂਦੇ ਹੁੰਦੇ ਸੀਗੇ।
ਗੁੜ ਪਾ ਲੈਣਾ, ਰੂਹ ਕੇੜਾ ਪਾ ਲੈਣਾ, ਵਧੀਆ ਸਵਾਦ ਲੱਗਣੀ।
ਅੱਛਾ, ਰੂਹ ਕੀੜਾ ਪਾ ਲੈਣਾ, ਬੜੀ ਸਵਾਦ ਲੱਗਦੀ ਸੀਗੀ, ਹਨਾ?
ਖੱਟਾ ਬਣਾ ਲੈਣਾ ਤਕਾਰ ਲਾ ਕੇ।
ਅੱਛਾ, ਇਹ ਜਦੋਂ ਪਿੰਡ ਸੀਗਾ, ਇਹ ਮੱਲੇ ਨਾਲ ਕੀ ਇਹਦਾ ਤਾਲੁਕਾਤ ਆ? ਮਤਲਬ ਰੱਲਾ ਮੱਲਾ
ਇਹ ਮੱਲੇ ਜਿਹੜਾ ਮੱਲੇ ਆ, ਉਹ ਉਹ ਮੱਲੋ ਸਾ, ਸਾਡੇ ਪਿੰਡ ਜੱਲੋ ਸਾ। ਇਹ ਦੋਵੇਂ ਸਕੇ ਭਰਾ ਸੀ, ਕੁਹਾੜੇ ਤੇ ਆਏ ਆ।
ਨਹੀਂ। ਅੱਛਾ, ਫਿਰ ਚਲੇ ਕਿੱਥੇ ਗਿਆ? ਇੱਕ ਮੱਲੇ ਚਲੇ ਗਿਆ ਸੀ।
ਇਹ ਜੱਲੋ ਇੱਥੇ ਰਹਿ ਗਿਆ, ਮੱਲੋ ਮੱਲੇ ਚਲੇ ਗਿਆ।
ਹਾਂ, ਫਿਰ ਉੱਥੇ ਮੈਂ ਕਹਿੰਦਾ ਮੱਲਾ ਬੇ ਮੱਲਾ ਬੇਦੀਆਂ ਰੱਖਤਾ ਨਾ, ਹਨਾ?
ਮੱਲਾ ਬੇਦੀਆਂ ਦਾ ਮਗਰੋਂ ਬਣ ਗਿਆ, ਕੱਲਾ ਮੱਲਾ ਹੀ ਬਣਿਆ ਪਹਿਲਾਂ।
ਕੱਲਾ ਮੱਲਾ ਹੀ।
ਅੱਛਾ ਅੱਛਾ। ਤੇ ਮੇਰੀ ਖਿਆਲ ਵਿੱਚ ਸਾਡੇ ਪਿੰਡ ਦਾ ਮੱਲਾ, ਮੱਲੇ ਉੱਥੇ ਵਿਆਹ ਵੀ ਨਹੀਂ ਹੁੰਦੇ ਸੀਗੇ ਉਦੋਂ।
ਉਹ ਵੀ ਕਰਤਾ ਕੋਲ ਹੀ ਆ, ਉੱਥੇ ਵਿਆਹ ਹੁੰਦੇ, ਉੱਥੇ ਵੀ ਕਰਦੇ ਆ।
ਉਹ ਕਹਿੰਦੇ ਭੈਣ ਭਰਾ ਕੁਛ ਏਦਾਂ, ਹਨਾ?
ਸਾਡੇ ਵੀ ਉੱਥੇ ਹੁੰਦੇ ਤੇ
ਪਰ ਹੁਣ ਤਾਂ ਗਵਾਂਢੀਆਂ ਨਾਲੇ ਹੋਈ ਜਾਂਦੇ ਆ।
ਹੁਣ ਤਾਂ ਪਿੰਡੇ ਹੋ ਜਾਂਦੇ ਆ, ਹੁਣ ਤਾਂ
ਘੱਟ ਹੁੰਦੇ ਆ
ਪਰ ਉਹ ਦੇਖੋ, ਤੁਸੀਂ ਦੇਖੋ ਸੰਨ ਸ- ਤੁਸੀਂ ਸੰਤਾਲੀ ਵੀ ਦੇਖਿਆ, ਲੜਾਈਆਂ ਵੀ ਦੇਖੀਆਂ, ਉਸ ਵੇਲੇ ਦਾ ਜਿਹੜਾ ਮਾਹੌਲ ਸੀ ਤੇ ਹੁਣ ਦਾ ਮਾਹੌਲ ਤੁਹਾਨੂੰ ਕਿੱਦਾਂ ਦਾ ਲੱਗਦਾ?
ਪਿੰਡੇ ਲੜਾਈਆਂ।
ਔਰ ਤਾਂ ਪਿੱਛੇ ਵਧੀਆ ਤਾ, ਇਹ ਮਗਿਆਈ ਨਾਲ।
ਮਾਹੌਲ ਦਾ ਵਿੱਚੇ ਖਾਣ ਵਾਲੇ
ਕਾਨੂੰਨ ਕਿੱਦਾਂ ਦਾ ਹੁੰਦਾ ਸੀ ਉਦੋਂ?
ਹਾਂ, ਕਾਨੂੰਨ ਤਾਂ ਵਧੀਆ ਹੀ ਸੀਗੇ ਸਾਰੇ,
ਕਾਨੂੰਨ ਕਿੱਦਾਂ ਦਾ ਹੁੰਦਾ ਸੀਗਾ? ਮਤਲਬ ਸਖਤੀ ਹੁੰਦੀ ਸੀ, ਹਨਾ?
ਕਾਨੂੰਨ ਵਧੀਆ ਹੀ ਸੀਗਾ।
ਸਾਡੇ ਪਿੰਡ ਦੇ ਜਿਹੜੇ ਲੰਬੜਦਾਰ ਸੀਗੇ, ਉਹ ਕੌਣ ਸੀਗੇ ਉਸ ਵੇਲੇ ਹੁੰਦੇ? ਇੱਕ
ਲੰਬੜਦਾਰ ਇੱਕ ਰਾਮ ਰਤਨ, ਇੱਕ ਰਾਮ ਕਿਸ਼ਨ,
ਉਹਦਾ ਵਕਤ ਆ ਰਾਮ ਕਿਸ਼ਨ,
ਰਾਮ ਕਿਸ਼ਨ ਕਿਹਨਾਂ ਚੋਂ ਸੀ?
ਰਾਮ ਇਹ ਨਿੰਮੇ ਦਾ ਬਾਬਾ।
ਨਿੰਮਾ ਨਿੰਮਿਆ।
ਇੱਕ ਪੰਡਤਾਂ ਤੋਂ ਵੀ ਸੁਣਿਆ ਚੌਧਰੀ, ਚੌਧਰੀ ਕੌਣ?
ਪੰਡਤਾਂ ਦੇ ਰੱਖਾ ਜੰਗ ਚੌਧਰੀ ਉੱਦੇ ਹੀ ਗਿਣਿਆ ਇਹਦਾ ਬਣਿਆ।
ਆਹੋ
ਮਤਲਬ ਜਿੱਦਾਂ ਪਿੰਡ ਵਾਲੇ ਕਹਿ ਦਿੰਦੇ ਸੀ, ਚਲੋ ਭਾਈ ਇਹਦੀ ਗੱਲ ਮੰਨ ਲਈਏ।
ਉਹ ਆਓ ਉਹ ਵੋਟਾਂ ਬਾਟਾਂ ਨਾਲ ਨਾ ਉੱਦਾਂ ਹੀ ਬਣਿਆ ਇਹਦਾ।
ਆਹੋ,
ਉਹਨੇ ਉਸ ਵੇਲੇ ਇੱਜ਼ਤ ਮਾਣ ਕਰਦੇ ਸੀਗੇ।
ਇਹ ਇਹਦਾ ਚੌਧਰੀ ਜਵਾਲਾ ਸ਼ਾਹ ਵੀ ਚੌਧਰੀ ਚੌਧਰੀ ਆ।
ਮਾਨ ਕਰਦੇ ਸੀਗੇ
ਅੱਛਾ, ਜਵਾਲਾ ਸ਼ਾਹ ਦਾ। ਅੱਛਾ, ਆਹ ਜਿਹੜਾ ਗੇਟ ਬਣਾਇਆ ਇਹ ਕਾਫੀ ਪੁਰਾਣਾ ਦੇਖਿਆ ਮੈਂ, ਇਹ ਕਿਹਨੇ ਬਣਾਇਆ ਸੀਗਾ?
ਇਹ ਹੱਕ ਉਹਦਾ,
ਆਕੋ ਨੇ।
ਆ ਜਿਹੜਾ ਗੇਟ ਪਿੰਡ ਦਾ ਬਣਿਆ,
ਹਾਂਜੀ,
ਹਾਂ, ਇਹ ਹੱਕ ਉਹਦਾ।
ਮੈਂ ਕਹਿੰਦਾ ਪਿੰਡ 'ਚ ਪਹਿਲਾ ਗੇਟ ਹੀ ਇਹ ਬਣਿਆ।
ਆਕੋ ਨੇ ਪਹਿਲਾਂ
ਅੱਛਾ, ਪਹਿਲਾ ਗੇਟ ਇਹ ਬਣਿਆ ਸੀਗਾ।
ਇਹ ਚ ਪੈਸਾ ਸਾਰਾ ਹੱਕ ਉਹਦਾ ਲੱਗਾ।
ਅੱਛਾ ਅੱਛਾ, ਫਿਰ ਚਲੋ ਆਪਣੇ ਹਿਸਾਬ ਨਾਲ ਲਿਖ ਦਿੱਤਾ।
ਕਣਾ ਨੌ ਲਿਖਤਾ ਪੰਚਾਇਤ ਨੇ ਆਪਣਾ।
ਮੈਂ ਕਹਿੰਦਾ ਲਹਿੰਬਰ ਸਿੰਘ ਵੀ ਸਰਪੰਚ ਰਿਹਾ।
ਇਹ ਲਹਿੰਬਰ ਸਿੰਘ ਦੇ ਸਰਪੰਚ ਤੇ ਪਹਿਲਾਂ ਬਣ ਗਿਆ।
ਅੱਛਾ, ਇਹ ਉੱਤੇ ਤੋਂ ਇਹ ਤੋਂ ਪਹਿਲਾਂ ਪਹਿਲਾਂ ਬਣਿਆ ਹੋਇਆ ਸੀਗਾ, ਪਹਿਲਾਂ ਬਣਿਆ ਸੀਗਾ।
ਪਹਿਲਾਂ ਹੀ ਪਹਿਲਾਂ ਹੀ ਬਣੇ।
ਜਾਣੀ ਮਤਲਬ ਬਾਬਾ ਜੀ ਹੁਣ ਉਹ ਚੀਜ਼ਾਂ ਨੂੰ ਤਰਸਦੇ ਆ ਜਿਹੜੀਆਂ ਪੁਰਾਣੇ ਸਮੇਂ 'ਚ ਬੈਠ ਕੇ ਦੇਖੀਆਂ ਤੁਸੀਂ।
ਲਹਿੰਬਰ ਸਿੰਘ ਲਹਿੰਬਰ ਸਿੰਘ
ਹਾਂ,
ਜੋ ਪਹਿਲਾਂ ਦੇਖਿਆ?
ਇੱਦਾਂ ਹੀ ਹੈ ਜੀ।
ਦੇਖੋ, ਬਾਬਾ ਜੀ ਇਸ ਗੱਲ ਤੇ ਚੁੱਪ ਕਰ ਗਏ ਕਿਉਂਕਿ ਉਹ ਸਮਾਂ ਯਾਦ ਆ ਗਿਆ ਕਿ ਜੇ ਕਾਸ਼ ਉਹੀ ਸਮਾਂ ਹੁੰਦਾ।
ਹਾਂ
ਵਾਕਿਆ ਹੀ ਜੀ। ਹੁਣ ਦੇਖੋ, ਆ ਮੈਂ ਆਇਆ, ਇੱਥੇ ਬੈਠੇ ਹੋਏ ਨੇ, ਮੈਂ ਸੋਚਿਆ ਕਿ ਚਲੋ ਅੱਜ ਕਿਉਂ ਨਾ, ਕਿਉਂਕਿ ਇਹ ਜਿਹੜੀਆਂ ਗੱਲਾਂ ਆ ਹੱਥ ਨਹੀਂ ਆਉਣੀਆਂ, ਬਜ਼ੁਰਗ ਹੱਥ ਨਹੀਂ ਆਉਂਦੇ।
ਹਾਂ,
ਬਜ਼ੁਰਗਾਂ ਨੂੰ ਅਸੀਂ ਘਰੋਂ ਕਈ ਵਾਰ ਧੱਕੇ ਮਾਰਦੇ ਹਾਂ, ਬਾਬਾ ਜੀ ਰੋਟੀ ਖਾ ਲਿਓ, ਇਹਨਾਂ ਦੀਆਂ ਜ਼ਮੀਨਾਂ ਆ, ਇਹਨਾਂ ਦੀਆਂ ਜਾਇਦਾਦਾਂ ਆ, ਇਹਨਾਂ ਦਾ ਸਾਰਾ ਕੁਛ ਆ, ਜਿੱਥੇ ਅੱਜ ਵਿਦੇਸ਼ਾਂ ਦੇ ਵਿੱਚ ਅਸੀਂ ਫਿਰਦੇ, ਇਹਨਾਂ ਦਾ ਹੀ ਚੱਲ ਰਿਹਾ ਨਾ।
ਹਾਂ, ਸਭ ਕੁਛ ਬਾਂਸ ਤਾਂ ਇਹਨਾਂ ਦਾ ਚੱਲਦਾ ਗਾਂ ਤੇ ਗਾਂ, ਇਹਨਾਂ ਦਾ ਚੱਲਦਾ ਗਾਂ ਤੇ ਗਾਂ।
ਕਿ ਤੁਸੀਂ ਦੱਸੋ ਭਾਜੀ ਕਿ ਇਹ ਗੱਲਾਂ ਯਾਦ ਆਣੀ ਕਿਤੇ ਆ ਸਕਦਾ ਸਾਨੂੰ ਹੱਥ ਸਮਾਂ?
ਨਾ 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 ਨਾ, ਇਹ ਕਦੇ ਨਹੀਂ ਆ ਸਕਦਾ।
ਇਹ ਸਮਾਂ ਨਹੀਂ। ਚਲੋ ਇੱਧਰ ਵੀ ਇਹਨੂੰ ਕਹਿੰਦੇ ਆ ਜੀ ਬੋਹੜ, ਤਰਵੈਣੀ ਜਿਹਨੂੰ ਕਹਿ ਦਿੰਦੇ ਆ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਜੀ ਬੋਹੜ ਵਾਕਿਆ ਹੀ ਇਹ ਵੀ ਸਾਡਾ ਬਾਬਾ ਬੋਹੜ ਨੇ, ਪੁਰਾਣੇ ਬੋਹੜ, ਪੁਰਾਣੇ ਬੋਹੜ ਨੇ ਜਿਨ੍ਹਾਂ ਨੇ ਸਾਨੂੰ ਪੁਰਾਣੀ ਹਿਸਟਰੀ ਦੱਸੀ।
ਪੁਰਾਣਾ ਪੁਰਾਣਾ ਮੋੜਿਆ।
ਇਹ ਜਦੋਂ ਬਜ਼ੁਰਗ ਤੁਰ ਜਾਣੇ ਆ ਨਾ, ਲੋਕਾਂ ਨੇ ਲੱਭਦੇ ਫਿਰਨਾ ਕਿ ਸਾਨੂੰ ਪਿੰਡ ਦਾ ਇਤਿਹਾਸ ਦੱਸੋ।
ਆ ਜਾ ਆ ਜਾ, ਤੁਹਾਡੀ ਫੋਟੋ ਖਿੱਚੀਏ ਬੈਠੋ।
ਹੁਣ ਧੱਕੇ ਮਾਰਦੇ ਆ, ਹੁਣ ਧੱਕੇ ਮਾਰਦੇ ਬਜ਼ੁਰਗਾਂ ਨੂੰ।
ਹੈਂ? ਹੁਣ ਧੱਕੇ ਮਾਰਦੇ ਆ। ਆ ਅੱਛਾ, ਬੋਹੜ ਨੂੰ ਤੁਸੀਂ ਆਪਣੀ ਸੁਰਤ 'ਚ ਕਿੰਨਾ ਚਿਰ ਹੋ ਗਿਆ ਹੁਣ?
ਹੁਣ ਭਾਈ ਸਾਡੇ ਸਾਡੇ ਬਾਬਾ ਸੌ ਸਾਲ ਮਰਿਆ,
ਹਾਂ, ਇਹ ਤਾਂ ਬਾਪ ਸਾਡੇ ਬਾਬਿਆਂ
ਅੱਛਾ,
ਉਹ ਕਹਿੰਦਾ ਇਦਾਂ ਦੀ ਨਹੀਂ ਦੇਖੀ ਮੈਂ।
ਮੈਂ ਕਹਿੰਦਾ ਜਵਾਨ ਹੀ ਦੇਖੀ ਆ। ਹੈਂ, ਚਾ
ਉਹ ਇਹਦੇ ਹਾਂ ਇਦਾਂ ਦੀ ਕਹਿੰਦਾ ਅਰੇ ਕਾਦੀ ਪਰ ਕਰਦੀ ਜਦ ਪੜ ਪਰ ਜਾਂਦੀ
ਅੱਛਾ, ਕਦ ਦੀ ਹੈਗੀ ਆ ਹਨਾ ਇਹ? ਤੇ ਫਿਰ ਆਪਣੇ ਜਿਹੜਾ ਇਹ ਛੱਪੜ ਆ, ਇਹ ਕਦ ਕਦਾ ਇੱਥੇ ਹੋਏਗਾ?
ਇਹ ਵੀ ਉਹਦੇ ਪਹਿਲਾਂ ਦਾ ਹੀ ਆ, ਹੁਣ ਜਾਂਦੀ ਬੋਹੜ
ਦਾਦਾ ਹੀ ਛੱਪੜ ਬੋੜ ਵੀ ਨਾਂ ਪੈ ਗਿਆ।
ਅੱਛਾ, ਤੁਸੀਂ ਤਾਂ ਬਾਹਰਲੇ ਮੁਲਕਾਂ 'ਚ ਵੀ ਜਾ ਆਏ ਆ, ਉੱਥੇ ਦਾ ਕਾਨੂੰਨ ਤੇ ਇੱਥੇ ਦਾ ਕਾਨੂੰਨ ਦਾ ਕਿੱਦ- ਕਿੱਦਾਂ ਦਾ ਹੈਗਾ ਆ?
ਉਹਦੇ ਪਹਿਲਾਂ ਦਾ। ਹਾਂ, ਕਾਨੂੰਨ ਤਾਂ ਉੱਦਾਂ ਬਾਹਰਲਾ ਵਧੀਆ ਆ ਇੱਥੇ ਨਾਲੋਂ।
ਅੱਛਾ,
ਰਹਿਣਾ ਸਹਿਣਾ ਇੱਥੇ ਕੋਈ ਪੈਸੇ ਨਹੀਂ ਦਿੰਦਾ ਹੈਗਾ ਮੁੰਡਿਆਂ ਨੂੰ, ਉੱਥੇ ਡਾਂਗ ਤੇ ਪੈਸੇ ਮਿਲ ਜਾਂਦੇ ਝੱਟ ਉੱਥੇ।
ਪਰ ਇੱਥੇ ਜੱਟ ਵੀ ਤਾਂ ਕਹਿ ਦਿੰਦੇ ਆ ਯਾਰ ਕੱਲ੍ਹ ਨੂੰ ਲੈ ਜਾਈ ਮਜ਼ਦੂਰ ਨੂੰ।
ਆ ਕੱਲ੍ਹ ਨੂੰ ਲੈ ਦੇ, ਅੱਬਲ ਤਾਂ ਦੇਣੇ ਹੀ ਨਹੀਂ ਹੈਗੇ, ਦੇਣੇ ਹੀ ਨਹੀਂ।
ਨਹੀਂ, ਪਰ ਇੱਕ ਗੱਲ ਇੱਕ ਗੱਲ ਹੋ ਰਿਹਾ ਭਾਜੀ, ਅੱਗੇ ਜਿਹੜੇ ਮਜ਼ਦੂਰ ਕੰਮ ਕਰਦੇ ਹੁੰਦੇ ਸੀਗੇ ਨਾ, ਉਹ ਰੂਹ ਨਾਲ ਕਰਦੇ ਸੀਗੇ ਕਿ ਭਾਈ ਨਹੀਂ ਪੈਸਾ ਲਾਇਆ ਵੀ ਅਸੀਂ ਕੰਮ ਕਰਕੇ ਜਾਈਏ।
ਹਾਂ ਹਾਂ,
ਹੁਣ ਤਾਂ ਮੈਂ ਕਹਿੰਦਾ ਬੀੜੀ ਲਾ ਲੇ ਤਾਂ ਦੋ ਘੰਟੇ ਪਾਰ।
ਬਾਹਰ ਆ।
ਆ ਆ ਕਰਦੀਆਂ ਜਿਹੜੀਆਂ ਆਂਗਣਵਾੜੀ ਵਾਲੀਆਂ, ਸਾਰਾ ਦਿਨ ਨਰੇਗਾ ਵਾਲੀਆਂ ਬੈਠੀਆਂ ਰਹਿੰਦੀਆਂ ਸਨ।
ਨਰੇਗਾ ਵਾਲੀਆਂ, ਨਰੇਗਾ ਵਾਲੀਆਂ।
ਆ ਚੌਂਤੇ ਦਾ ਨਹੀਂ ਕੋਈ ਕੰਮ ਕਰਨ ਆਉਂਦੀਆਂ।
ਮਤਲਬ ਮਤਲਬ ਵਿਦੇਸ਼ ਦੇ ਵਿੱਚ ਤਾਂ ਨਹੀਂ ਇਦਾਂ ਹੈਗਾ ਨਾ,
ਵਿਦੇਸ਼ ਦੇ ਉੱਤੋਂ ਅਗਲਾ ਪੂਰੇ ਪੈਸੇ ਦਿੰਦਾ, ਪੈਸੇ ਕੰਮ ਪੂਰਾ ਲੈਂਦਾ।
ਕੰਮ ਪੂਰਾ ਲੈਂਦਾ ਹੈਗਾ। ਇਹ ਸਾਡੇ ਆਪਣੇ ਫ- ਫੌਜੀ ਸਾਹਿਬ ਵੀ ਆ ਗਏ ਹੈਗੇ ਆ।
ਆਈ ਜੀ ਆਈ ਜੀ।
ਫੌਜੀ ਸਾਹਿਬ, ਤੁਸੀਂ ਫ- ਮਿਲਟ ਫੌਜ ਦੇ ਵਿੱਚ ਕਿੰਨਾ ਕੁ ਸਮਾਂ ਰਹੇ ਆ ਫਿਰ?
ਮੈਂ ਉੱਨੀ ਸਾਲ ਰਿਹਾ ਜੀ।
ਉੱਨੀ ਸਾਲ ਰਹੇ ਹੈਗੇ ਆ। ਤੇ ਤੁਸੀਂ ਜਿਹੜਾ ਆ ਕਿ ਜਿੱਦਾਂ ਮਤਲਬ ਪਹਿਲਾ ਸਮਾਂ ਹੁੰਦਾ ਸੀਗਾ, ਜਾਣੀ ਨਿਆਣੇ ਜਿਹੜੇ ਸੀਗੇ ਬ- ਆਪਣੇ ਬੱਚੇ ਤੇ ਹੁਣ ਦੇ ਜਿਹੜੇ ਬੱਚੇ, ਉਹਨਾਂ 'ਚ ਕੀ ਫਰਕ ਦੇਖਦੇ ਹੈਗੇ?
ਹੁਣ ਦੇ ਬੱਚਿਆਂ ਦੇ ਵਿੱਚ ਔਰ ਪੁਰਾਣੇ ਬੱਚਿਆਂ ਦੇ ਵਿੱਚ ਫਰਕ ਇਹ ਆ ਕਿ ਜਿਹੜੇ ਪੁਰਾਣੇ ਬੱਚੇ ਸੀਗੇ ਉਹ ਖੇਡਦੇ ਸੀਗੇ, ਮਿੱਟੀਆਂ 'ਚ ਖੇਡਦੇ ਸੀ, ਗਰਾਊਂਡਾਂ 'ਚ ਖੇਡਦੇ ਸੀ।
ਹਾਂ, ਉਹ ਹੁਣ ਕਹਿੰਦੇ ਮਿੱਟੀ ਤੋਂ ਇਨਫੈਕਸ਼ਨ ਹੋ ਜਾਣਾ।
ਹੁਣ ਕਹਿੰਦੇ ਆ ਜਿਹੜੇ ਆ ਉਹ ਨਿਆਣੇ ਟੈਲੀਵਿਜ਼ਨ ਦੇਖਦੇ ਆ, ਮਾਂ ਬਾਪ ਉਹਨੂੰ ਫੋਨ ਫੜਾ ਦਿੰਦਾ ਆ ਅਤੇ ਮਾਂ ਅਲੱਗ ਫੋਨ 'ਤੇ ਲੱਗੀ ਹੁੰਦੀ, ਪਿਓ ਅਲੱਗ, ਅਤੇ ਬੱਚਾ ਛੋਟਿਆਂ ਨਾਲ ਵਿਖਰ ਗਈ ਫੈਮਿਲੀ।
ਹਾਂ, ਮਤਲਬ ਘਰ ਵਿੱਚ ਫੈਮਿਲੀ ਬਿਖਰ ਗਈ, ਫੈਮਿਲੀ ਵੀ
ਕਿਆ ਪਿੰਡਾਂ 'ਚ ਪਾੜੇ ਪੈ ਗਏ। ਜਿਹੜੀ ਇਲੈਕਸ਼ਨ ਹੋਏ ਆ, ਵੋਟਾਂ, ਪਹਿਲਾਂ ਸਾਰੇ ਪਿੰਡਾਂ ਦਾ ਭਾਈਚਾਰਾ ਇੱਕ ਹੁੰਦਾ ਸੀ, ਹੁਣ ਸਾਰੇ ਪਿੰਡਾਂ 'ਚ ਵੰਡੀਆਂ ਪੈ ਗਈਆਂ।
ਭਾਈਚਾਰਾ ਇੱਕ
ਉਹ ਐਵੇਂ ਅਕਾਲੀ ਆ ਜੀ, ਇਹ ਕਾਂਗਰਸੀ ਆ।
ਉਹ ਕਾਂਗਰਸੀ। ਅੱਛਾ, ਭੋਗਾਂ ਦੇ ਸਾਰਿਆਂ ਦੇ ਖੰਡ ਪਾਠਾਂ ਦੇ ਇੱਕ ਦੂਜੇ ਦੇ ਜਾਂਦੇ ਆ
ਜਾਂਦੇ ਆ ਸਾਰੇ।
ਖੰਡ ਪਾਠਾਂ 'ਤੇ ਜਾਂਦੇ ਆ, ਉਹ ਖੰਡ ਪਾਠਾਂ ਦੇ ਖੰਡ ਪਾਠਾਂ 'ਤੇ ਜਾਂਦੇ, ਫਾਰਮੈਲਿਟੀ ਕਰਦੇ, ਬੁਲਾਉਂਦੇ ਨਹੀਂ ਹੈ, ਦਿਲੋਂ ਨਹੀਂ ਬੁਲਾਉਂਦੇ, ਦਿਲੋਂ ਪਾੜੇ ਪੈ ਗਏ।
ਜਦੋਂ ਜਦੋਂ ਵੋਟਾਂ ਜਦ ਵੋਟਾਂ ਆ ਜਾਣੀਆਂ ਫਿਰ।
ਬਸ ਉਹ ਪੁਰਾਣੇ ਸੱਭਿਅਤਾ ਖਤਮ ਹੋ ਗਈ।
ਆ ਜਿਹੜੀ ਤੁਸੀਂ ਫੋਨ ਵਾਲੀ ਗੱਲ ਕੀਤੀ ਆ, ਇਹਨੀ ਜਿਹੜੀ ਫੋਨ ਵਾਲੀ ਗੱਲ ਕੀਤੀ ਇਹ ਸੱਚੀ ਹੈਗੀ ਹੈ ਵੀ ਆਪਣੇ ਆਪਣੇ ਫੋਨ ਤੇ ਲੱਗੇ ਰਹਿੰਦੇ ਆ?
ਬਸ ਏਦਾਂ ਹੀ
ਨਹੀਂ, ਤੁਸੀਂ ਵੀ ਫੋਨ ਤੇ ਲੱਗੇ ਰਹਿੰਦੇ ਆ?
ਅਸੀਂ ਸਾਡੀ ਤਾਂ ਕੁੜੀ ਸਾਢੇ ਤਿੰਨਾਂ ਚੌਂ ਸਾਲਾਂ ਦੀ, ਉਹ ਆਪਣਾ ਆਈਪੈਡ ਲੈ ਕੇ ਬੈਠੀ ਰਹਿੰਦੀ ਆ।
ਲੋ ਬੱਚੇ ਵੀ ਜਿਹੜੇ ਆ ਉਹ
ਕੁੜੀਆਂ ਕੰਮ ਕਰਕੇ ਉਹ ਆਪਣਾ ਆਪਣਾ ਐ ਕਰੀ ਜਾਂਦੀਆਂ।
ਮੈਂ ਤਾਂ ਉਹ ਇੱਕ ਕੁੜੀ ਕਹਿੰਦਾ, ਬੁੜੀ ਦੱਸੇ,
ਬੱਚੇ
ਹਜ਼ਾਰੇ ਦੀ ਵੀ ਖਿੱਚ ਜਰਾ।
ਕਹਿੰਦੀ ਮੇਰੀ ਕੁੜੀ ਦੁੱਧ ਤਾਂ ਚੁੰਗਦੀ ਹੈ, ਖਾਦੇ ਮੈਂ ਦੇਖਿਆ ਚੁੰਗਦੀ ਦੁੱਧ ਤਾਂ ਉਹ ਉਹ ਦੇਖਿਆ ਫੋਨ ਨਾਲ, ਇੱਧਰ ਨਿਆਣੇ ਗਿੱਝ ਗਏ ਨਿਆਣੇ।
ਹਾਂ, ਉਹ ਫੋਨ ਤੇ ਹੀ ਚੱਲੀ ਆ।
ਚਲੋ
ਪੰਜਾਬ ਖਾ ਲਿਆ ਜੀ ਟੀਵੀ ਨੇ, ਫੋਨਾਂ ਨੇ ਔਰ ਨਸ਼ਿਆਂ ਨੇ।
ਅੱਛਾ ਯਾਰ, ਤੁਸੀਂ ਵੀ ਵਿਦੇਸ਼ ਵਿੱਚ ਜਾ ਕੇ ਆਏ ਆ, ਇੱਥੇ ਨਾਲੋਂ ਵਿਦੇਸ਼ ਵਿੱਚ ਜਿੱਦਾਂ ਇੱਥੇ ਚਿੱਟਾ ਚੱਲਦਾ, ਸਭ ਕੁਝ ਚੱਲਦਾ, ਉੱਥੇ ਕਿੱਦਾਂ ਹੈਗਾ?
ਆਇਆ ਬਲਜੀਤ।
ਠੀਕ ਠਾਕ ਆ।
ਮਤਲਬ ਉੱਥੇ ਕੋਈ ਇਦਾਂ ਦਾ ਨਹੀਂ ਹੈ ਵੀ ਹਰ ਘਰ ਚਿੱਟਾ ਵਿਕਦਾ ਹੋਵੇ?
ਨਹੀਂ, ਇਦਾਂ ਹੈ ਨਹੀਂ ਕਿ ਬੱਲਾ ਬੱਲਾ ਹੈਗਾ, ਚੱਲਦਾ ਹੈਗਾ, ਇਹ
ਹੈਗਾ, ਹਾਂ,
ਲੇਕਿਨ
ਨਹੀਂ ਹੈਗਾ ਵੀ ਮੁੱਕਿਆ ਆ।
ਪਰ ਉੱਥੇ ਕਾਨੂੰਨ ਵੀ ਹੈਗਾ।
ਕਾਨੂੰਨ ਵੀ ਹੈ।
ਹਾਂ,
ਚੋਰੀ ਛੱਪੇ ਉੱਥੇ ਚਿੱਟਾ ਚੱਲਦਾ ਜੀ, ਜਰਮਨ ਦੇ ਵਿੱਚ ਵੀ ਚੱਲਦਾ ਹੈ, ਪਰ ਉਹ ਬਹੁਤ ਘੱਟ ਹੈ।
ਨਹੀਂ, ਪਰ ਸਖਤੀ ਵੀ ਹੋਣੀ ਆ ਨਾ।
ਪਰ ਇੱਥੇ ਤਾਂ ਇੱਥੇ ਤਾਂ ਪਿੰਡਾਂ ਪਿੰਡਾਂ 'ਚ ਵਿਕ ਰਿਹਾ ਆ। ਪ੍ਰਸ਼ਾਸਨ ਨੂੰ ਪਤਾ ਹੈ, ਪ੍ਰਸ਼ਾਸਨ ਕੁਛ ਕਰ ਨਹੀਂ ਰਿਹਾ।
ਕਰ ਨਹੀਂ ਰਿਹਾ ਹੈ।
ਇਹਦਾ ਮਤਲਬ ਕਿਆ, ਜਦੋਂ ਪਿੰਡਾਂ ਦੇ ਵਿੱਚ ਨਸ਼ਾ ਵਿਕ ਰਿਹਾ, ਸਰਪੰਚ ਨੂੰ ਪੁੱਛ ਕੇ ਪੁੱਛ ਨਹੀਂ ਸਕਦੇ ਵੀ ਕੌਣ ਵੇਚਦਾ ਨਸ਼ਾ।
ਨਹੀਂ, ਮੈਂ ਕਹਿੰਦਾ ਇੱਕ ਗੱਲ ਹੋਰ ਨਹੀਂ ਹੋ ਜਾਣੀ ਚਾਹੀਦੀ ਵੀ ਇਹ ਜਿਹੜਾ ਪ੍ਰਸ਼ਾਸਨ ਤਾਂ ਚਲੋ ਦੂਰ ਹੁੰਦਾ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਬਣਦੀਆਂ, ਪੰਚ ਬਣਦੇ, ਸਰਪੰਚ ਬਣਦੇ, ਉਹ ਉਹਨਾਂ ਨੂੰ ਵੋਟਾਂ ਪਾ ਕੇ ਪੰਜ ਸਾਲ ਲਈ ਇਸੇ ਲਈ ਬਣਾਉਣੇ ਕਿ ਪਿੰਡ ਵਿੱਚ ਕੋਈ ਐਸੀ ਗੱਲਬਾਤ ਨਾ ਹੋਵੇ।
ਉਹ ਤਾਂ ਬਣਾਉਂਦੇ ਜੀ, ਉਹ ਡਰਦੇ ਆ ਜਿਹੜੇ ਇਹ ਨਸ਼ਾ ਤਸਕਰ ਆ, ਇਹ ਗੈਂਗਸਟਰ ਹੈ।
ਅੱਛਾ,
ਗੈਂਗਸਟਰਾਂ ਨੂੰ ਜਿਹੜੀ ਪ੍ਰਸ਼ਾਸਨ ਹੈ ਉਹ ਜੇਲ੍ਹਾਂ ਦੇ ਵਿੱਚ ਬੈਠ ਕੇ ਵੀ ਆਈ ਪੀ ਵੀਜ਼ਾ ਦੇ ਰਿਹਾ, ਟਰੀਟਮੈਂਟ ਦੇ ਰਿਹਾ।
ਉਹ ਟੀਵੀ ਟੈਲੀਵਿਜ਼ਨ ਜਾਂਦਾ ਹੀ ਆ, ਟੈਲੀਵਿਜ਼ਨ।
ਦੇਖਦੇ ਆ ਤੁਸੀਂ, ਜੇ ਤਾਂ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਜਾਵੇ ਜਿਸ ਤਰ੍ਹਾਂ ਜੋਗੀ ਕਰ ਰਿਹਾ, ਮੈਂ ਕਹਿੰਦਾ ਪੰਜਾਬ 'ਚ ਦੂਜੇ ਦਿਨ ਸਾਰਾ ਖਤਮ ਹੋ ਜਾਣੀ ਕਹਾਣੀ।
ਹਾਂ, ਅੱਛਾ,
ਪੁਲਿਸ ਨੂੰ
ਉਹ ਮੁੰਡਿਆ ਆਕਾਸ਼
ਹਾਂ ਰੀ ਦੇਖੋ ਜੀ, ਇਹ ਇੱਥੇ ਵੀ ਜਿਹੜੀ ਗੱਲ
ਪੁਲਿਸ ਨੂੰ ਫ੍ਰੀ ਹੈਂਡ ਕੀਤਾ ਜਾਵੇ, ਪ੍ਰਸ਼ਾਸਨ ਨੂੰ ਫ੍ਰੀ ਹੈਂਡ ਕੀਤਾ ਜਾਵੇ।
ਆਲਾ ਦੁਆਲਾ ਸਾਰਾ ਖਿੱਚ।
ਇੱਥੇ ਅਸੀਂ ਜਿਹੜੀ ਇਹ ਗੱਲ ਲਈ ਹੈਗੀ ਆ, ਮੈਂ ਸੋਚਿਆ ਵੀ ਦੇਖੋ ਬਜ਼ੁਰਗ ਬੈਠੇ ਆ, ਮੇਰੀ ਇੱਕ ਆਦਤ ਵੀ ਆ, ਜਿੱਥੇ ਵੀ ਸਿਆਣੇ ਬਜ਼ੁਰਗ ਬੈਠੇ ਹੋਣ ਨਾ, ਕਿਤੇ ਵੀ ਮਿਲ ਜਾਣ, ਉਹਨਾਂ ਤੋਂ ਜਿਹੜੀ ਗੱਲ ਸਾਨੂੰ ਮਿਲਦੀ ਆ ਉਹ ਅਸੀਂ ਦੇਸ਼ਾਂ ਵਿਦੇਸ਼ਾਂ 'ਚ ਇੱਥੋਂ ਅਸੀਂ ਪਹੁੰਚਾਉਣੇ ਹੈਗੇ ਆ।
ਹਾਂਜੀ ਹਾਂਜੀ।
ਉਹ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ, ਤੁਸੀਂ ਵੀ ਭਾਜੀ ਖੇਤੀਬਾੜੀ ਉਹ ਕਰਦੇ ਆ ਹਨਾ, ਕਿੱਦਾਂ ਦੀ ਖੇਤੀਬਾੜੀ ਆ ਹੁਣ ਦੀ?
ਤੁਹਾਡੇ ਸਾਹਮਣੇ
ਪਰ ਜਿਹੜੇ ਝੋਨਾ ਹੀ ਲਾਈ ਜਾਂਦੇ ਆ, ਪਾਣੀ ਨਹੀਂ ਖਤਮ ਹੁੰਦਾ ਹੁੰਦਾ।
ਨਾ, ਅਸੀਂ ਤਾਂ ਪਹਿਲੀ ਨੂੰ ਲਾਉਣਾ।
ਇਹ ਘੱਗਾ ਵੀ ਲਾਉਂਦੇ ਆ, ਇਹ ਥੋੜ੍ਹਾ ਇਹ ਧਿਆਨ ਰੱਖਣਾ ਚਾਹੀਦਾ, ਆਉਣ ਵਾਲੀ ਪੀੜ੍ਹੀ ਨੂੰ ਪਾਣੀ ਨਹੀਂ ਮਿਲਣਾ ਹੈਗਾ।
ਹਾਂਜੀ ਹਾਂਜੀ।
ਪਾਣੀ ਨਹੀਂ।
ਮੈਂ ਤਾਂ ਬਥੇਰਾ ਰੌਲਾ ਪਾਉਂਦਾ ਵਾ।
ਹਾਂ, ਇੱਕ ਪਿੰਡ ਵਿੱਚ ਬਾਈਕਾਟ ਕਰ ਲਿਆ ਜਦ ਕਿਸਾਨਾਂ ਨੇ ਬਾਈਕਾਟ ਕਰਤਾ ਵੀ ਕਹਿੰਦੇ ਅਸੀਂ ਝੋਨਾ ਨਹੀਂ ਲਾਣਾ। ਪਰ ਇੱਕ ਗੱਲ ਆ, ਸਰਕਾਰਾਂ ਨੂੰ ਫਸਲ ਦੇ ਬਦਲ ਦਾ ਵੀ ਭਾਅ ਦੇਣਾ ਚਾਹੀਦਾ ਕਿਸਾਨ ਨੂੰ।
ਸਰਕਾਰਾਂ ਨੇ ਹੁਣ ਪੰਦਰਾਂ ਨੂੰ ਕਿਹਾ, ਪੰਦਰਾਂ ਲਾਉਣ ਲੱਗੇ ਆ ਹੁਣ ਤਾਂ।
ਕਿਸਾਨ ਨਹੀਂ ਨਹੀਂ ਇੱਕ ਬਦਲ ਦੇਣਾ ਚਾਹੀਦਾ ਇਹਦਾ ਝੋਨੇ ਦਾ ਵੀ ਲੋਕੀ ਹੋਰ ਲਾਣ ਤੇ ਪੈਸਾ ਮਿਲੇ ਉਹਦਾ।
ਹਾਲਾ ਨਹੀਂ ਪੂਰਾ ਹੁੰਦਾ।
ਹਾਲਾ ਹੀ ਨਹੀਂ ਪੂਰਾ।
ਹਾਂ, ਹਾਲਾ ਨਹੀਂ ਪੂਰਾ ਹੁੰਦਾ, ਹਾਲਾ ਬਹੁਤ।
ਠੀਕ ਹੈ ਜੀ। ਆਹ ਤੁਸੀਂ ਛੱਪੜ ਦੇਖ ਸਕਦੇ ਆ ਪਿੰਡ ਦੇ, ਜਿਹੜਾ ਕਿ ਮੈਂ ਇਸ ਵੇਲੇ ਬੋਹੜ ਤੇ ਖੜਾ ਹੈਗਾ ਆ। ਉਹ ਦੇਖੋ ਬੁਲਦ ਜਿਹੜੇ ਆ ਅੱਜ ਵੀ, ਮਤਲਬ ਇਹਨਾਂ ਨੂੰ ਹੈ ਕਿ ਅਸੀਂ ਜਿਹੜੀ ਖੇਤੀ ਕਰਦੇ ਸੀ, ਨਿਆਣਿਆਂ ਨੂੰ ਪਤਾ ਰਹੇ। ਆ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ ਆ, ਉਹ ਦੇਖੋ ਤੁਸੀਂ ਦੇਖ ਪਾ ਰਹੇ ਆ ਕਿ ਬੱਚਿਆਂ ਨੂੰ ਚੇਤਾ ਰਹੇ ਕਿ ਬੁਲਦ ਵੀ ਆ। ਨਹੀਂ ਤੇ ਆਉਣ ਵਾਲੇ ਸਮੇਂ ਜਿੱਦਾਂ ਮਸ਼ੀਨਰੀ ਵਧੀ ਜਾ ਰਹੀ ਆ, ਇਹ ਤੁਹਾਨੂੰ ਬੁਲਦ ਵਗੈਰਾ ਵੀ ਜਿਹੜੇ ਇੱਥੇ ਨਜ਼ਰ ਨਹੀਂ ਆਣੇ। ਪੈਕਟਾਂ 'ਚ ਦੁੱਧ ਆਉਂਦਾ, ਪੈਕਟਾਂ ਵਿੱਚ ਘਿਓ ਆਉਂਦਾ, ਤੁਹਾਨੂੰ ਇਹ ਪੁਰਾਣੀਆਂ ਚੀਜ਼ਾਂ ਨਜ਼ਰ ਨਹੀਂ ਆਣੀਆਂ। ਪਰ ਇੱਥੇ ਪਰੰਪਰਾ ਨੂੰ ਇਹ ਕਾਇਮ ਰੱਖਿਆ ਹੋਇਆ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ Nawanshahr Doaba YouTube channel ਤੋਂ।
ਲੱਕੜੀ ਦੇ ਹਾਲ ਵੀ ਹੈਗਾ, ਪੰਜਾਲੇ ਵੀ ਪਈ ਆ।
ਅੱਛਾ, ਪੰਜਾਲੀ ਵੀ ਪਈ। ਚਲੋ ਉਹ ਕਿਤੇ ਵੀ ਹੋਇਆ, ਪਰ ਇੱਕ ਜ਼ਰੂਰ ਗੱਲ ਆ, ਜਿੱਦਾਂ ਛੱਪੜਾਂ ਦੇ ਵਿੱਚ ਗੰਦ ਪਿਆ ਹੋਇਆ ਆ, ਇਹ ਪੰਚਾਇਤਾਂ ਦੇ ਅੰਡਰ ਦੇ ਵਿੱਚ ਜ਼ਰੂਰ ਹੈਗਾ, ਇਹਦੀ ਸਫਾਈ ਚਾਹੀਦੀ ਆ ਤੇ ਲੋਕਾਂ ਨੂੰ ਵੀ ਚਾਹੀਦਾ ਹੈਗਾ ਕਿ ਇਹਦੀ ਗੰਦਗੀ ਜਿਹੜੀ ਹੈਗੀ ਘੱਟੋ ਘੱਟ ਉਹ ਛੱਪੜ ਦੇ ਵਿੱਚ ਨਾ ਸਿੱਟਣ।
ਪੰਜਾਲੇ ਵੀ ਹੈਗੀ ਆ।
ਕੋਲ ਥੋੜ੍ਹਾ ਜਿਹਾ ਵਕਤ ਸੀ, ਇਸ ਕਰਕੇ ਮੈਂ ਗਰਚਿਆਂ ਦੀ ਜਿਹੜੀ ਬੋਹੜ ਹੈਗੀ ਆ, ਤਰਵੈਣੀ ਹੈਗੀ ਆ, ਉੱਥੇ ਇਸ ਵੇਲੇ ਖੜਾ ਆ। ਪਰ ਜਿਹੜੀ ਮੈਂ ਹੁਣ ਗੱਲ ਕਹਿ ਰਿਹਾ, ਇਹ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਯਾਦ ਰੱਖਣੀ ਚਾਹੀਦੀ ਹੈਗੀ ਆ। ਜਿਸ ਤਰ੍ਹਾਂ ਇਹਨਾਂ ਬਜ਼ੁਰਗਾਂ ਦੇ ਕੋਲੋਂ ਪੁਰਾਣੀ ਜਿਹੜੀ ਗੱਲਬਾਤ ਸਾਨੂੰ ਕਰਨ ਨੂੰ ਮਿਲੀ ਹੈਗੀ ਆ, ਪਿੰਡ ਕਿੱਦਾਂ ਬਣੇ ਬਣਿਆ, ਰੋਲਿਆਂ ਦੇ ਵੇਲੇ ਕੀ ਗੱਲਬਾਤ ਸੀਗੀ, ਇਹ ਚੀਜ਼ਾਂ ਜਿਹੜੀਆਂ ਆ ਕਿ ਤੁਹਾਨੂੰ ਕਿਸੇ ਤੋਂ ਨਹੀਂ ਮਿਲ ਸਕਦੀਆਂ ਹੈਗੀਆਂ। ਜਿਸ ਤਰ੍ਹਾਂ ਅਸੀਂ ਇਹਨਾਂ ਤੋਂ ਆਪਣੀ ਪਿੰਡ ਬਾਰੇ ਜਿਹੜੀ ਆ ਗੱਲਬਾਤ ਪੁੱਛੀ ਹੈਗੀ ਆ, ਸਾਰੀ ਪੁਰਾਣੀ ਪੁੱਛੀ ਹੈਗੀ ਆ, ਪਰ ਅੱਜ ਕੱਲ੍ਹ ਨੌਜਵਾਨਾਂ ਨੂੰ ਆਪਣੇ ਹੀ ਕੰਮਾਂ ਤੋਂ ਵਿਹਲ ਮਿਲੇ ਤਾਂ ਹੀ ਤੇ ਉਹ ਪਿੰਡ ਵੱਲ ਨੂੰ ਧਿਆਨ ਕਰਨ। ਵੈਸੇ ਇੱਦਾਂ ਨਹੀਂ ਹੈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਸਮਾਜ ਸੇਵੀ ਸੰਸਥਾਵਾਂ ਬਣੀਆਂ ਹੋਈਆਂ ਆ, ਬਹੁਤ ਸਾਰੇ ਨੌਜਵਾਨਾਂ ਦਾ ਇਹ ਉਪਰਾਲਾ ਆ ਕਿ ਪਿੰਡ ਨੂੰ ਸਾਫ਼ ਸੁਥਰਾ ਰੱਖੀਏ, ਬੂਟੇ ਲਾਈਏ ਜਾਂ ਇਹ ਇਹ ਕੰਮ ਕਰੀਏ। ਪਰ ਇਹ ਜਿਹੜੇ ਬਜ਼ੁਰਗ ਨੇ, ਅਸੀਂ ਬਹੁਤ ਸਾਰੀ ਥਾਵਾਂ ਤੇ ਜਾ ਕੇ ਦੇਖਿਆ, ਇਹਨਾਂ ਦੀ ਦੁਰਦਸ਼ਾ ਇੰਨੀ ਮਾੜੀ ਹੋਈ ਪਈ ਆ ਕਿ ਜਿੱਦਾਂ ਇਹਨਾਂ ਬਜ਼ੁਰਗਾਂ ਨੇ ਦੱਸਿਆ ਔਰ ਸੱਚ ਕਿਹਾ ਕਿ ਅੱਜ ਕੱਲ੍ਹ ਤੇ ਬਜ਼ੁਰਗਾਂ ਦੀ ਉਮਰ ਦਾ ਵੀ ਲਿਹਾਜ਼ ਨਹੀਂ ਕੀਤਾ ਜਾਂਦਾ ਕਿ ਡੰਡੇ ਲੈ ਕੇ ਵੀ ਉਹਨਾਂ ਨੂੰ ਮਗਰ ਪੈ ਜਾਂਦੇ ਨੇ ਨੌਜਵਾਨ। ਕੰਮ ਖੁਦ ਨਹੀਂ ਕਰਨਾ ਤੇ ਬਜ਼ੁਰਗਾਂ ਦੀਆਂ ਜ਼ਮੀਨਾਂ ਦੇ ਉੱਪਰ ਅੱਖ ਰੱਖਦੇ ਨੇ, ਜੁਰਮ ਜੁਰਮ- ਇੱਥੋਂ ਤੱਕ ਕਿ ਉਹਨਾਂ ਦੀ ਪੈਨਸ਼ਨ ਕਦੋਂ ਆਉਣੀ ਆ ਉਹਦੇ ਤੇ ਅੱਖ ਰੱਖਦੇ ਨੇ ਕਿ ਇਹ ਤੇ ਇਹ ਵੀ ਸਾਨੂੰ ਮਿਲ ਜਾਵੇ ਆਪ ਮਿਹਨਤ ਕਰਨ ਦੀ ਬਜਾਏ। ਸੋ ਮੈਂ ਸਾਰਿਆਂ ਨੂੰ ਕਹੂੰਗਾ ਵੀ ਜਿਨ੍ਹਾਂ ਜਿਨ੍ਹਾਂ ਦੇ ਵੀ ਆਪਣੇ ਮਾਂ ਬਾਪ ਜਾਂ ਬਜ਼ੁਰਗ ਘਰ ਦੇ ਵਿੱਚ ਸਿਆਣੇ ਬੈਠੇ ਹਨ, ਇਹ ਕਦੀ ਮੁੜ ਕੇ ਲੱਭਣੇ ਨਹੀਂ ਹੈਗੇ। ਜਦੋਂ ਇਹਨਾਂ ਨੇ ਸੰਸਾਰ ਤੋਂ ਚਲੇ ਜਾਣਾ, ਚਲੇ ਅਸੀਂ ਵੀ ਜਾਣਾ ਹੈਗਾ ਆ, ਅਸੀਂ ਵੀ ਇਹਨਾਂ ਵਰਗੇ ਬਜ਼ੁਰਗਾਂ ਤੋਂ ਗੱਲਬਾਤ ਲੈਂਦੇ ਹੈਗੇ ਆ। ਸੋ ਚੰਗੀ ਸਿਹਤ ਦੇ ਲਈ ਤੁਸੀਂ ਜਿਹੜਾ ਇਹਨਾਂ ਬਜ਼ੁਰਗਾਂ ਤੋਂ ਤੁਸੀਂ ਗ- ਦੇਖੋ ਕਿੰਨੀ ਕਿੰਨੀ ਸ਼ੱਕਰ ਖਾ ਜਾਂਦੇ ਸੀ, ਘੇ ਖਾ ਜਾਂਦੇ ਸੀ। ਹੁਣ ਤੇ ਕਹਿੰਦੇ ਨੇ ਕਿ ਬਲੱਡ ਬੀਪੀ ਵੱਧ ਜਾਣਾ ਆ ਸਾਡਾ, ਜਿਹੜਾ ਕਿ ਆਹ ਬਿਮਾਰੀ ਲੱਗ ਜਾਣੀ ਆ। ਉਹਦੇ ਕਾਰਨ ਨੇ ਕਿ ਮਿਹਨਤ ਦਾ ਨਾ ਕਰਨਾ। ਕਿਸੇ ਹੋਰ ਸਮੇਂ ਦੇ ਵਿੱਚ ਵੀ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ, ਪਰ ਮੈਂ ਇਹਨਾਂ ਕਰਨੈਲ ਸਿੰਘ ਜੀ ਬਜ਼ੁਰਗਾਂ ਦਾ ਬੜਾ ਧੰਨਵਾਦ ਕਰਦਾ ਹਾਂ, ਸ਼ੁਕਰਗੁਜ਼ਾਰ ਹੈਗਾ। ਇਹੋ ਜਿਹੇ ਜਿੱਥੇ ਬਾਬ- ਇਹਨੂੰ ਬਾਬਾ ਬੋਹੜ ਕਿਹਾ ਜਾਂਦਾ ਆ, ਇਹੋ ਜਿਹੇ ਜਿਹੜੇ ਬੈਠੇ ਨੇ ਇਹ ਵੀ ਬਾਬਾ ਬੋਹੜ ਨੇ। ਇਹਨਾਂ ਤੋਂ ਕੋਈ ਪੁਰਾਣੇ ਸਮੇਂ ਦੀ ਸਿੱਖਿਆ ਲੈਣੀ ਚਾਹੀਦੀ ਆ, ਸਿਹਤ ਲੈਣੀ ਚਾਹੀਦੀ ਆ, ਤਾਂ ਜੋ ਪਾਰਟੀਆਂ ਬਾਜ਼ੀਆਂ ਨਹੀਂ ਦੇਖਣੀਆਂ ਚਾਹੀਦੀਆਂ ਕਿ ਇਹ ਬਾਬਾ ਜੀ ਕਿਹੜੀ ਪਾਰਟੀ ਦੇ ਵਿੱਚ ਨੇ, ਉਹ ਫਲਾਨਾ ਕਿਹੜੀ ਪਾਰਟੀ 'ਚ ਨੇ, ਪਰ ਇਹ ਚੰਗੀ ਗੱਲ ਹੀ ਕਰਦੇ ਨੇ ਜਿਹੜੇ ਪੁਰਾਣੇ ਸਮੇਂ ਦੇ ਬਜ਼ੁਰਗ ਨੇ। ਸੋ Nawanshahr Doaba YouTube channel ਤੇ ਕ- ਕਸ਼ਮੀਰ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ, ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।